ਖਬਰਾਂ ਦੀ ਪੁਣਛਾਣ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਤੇ ਮੇਰੇ ਨਾਲ ਨੇ ਸ਼ਮਸ਼ੇਰ ਪੁਰਖਾਲਵੀ। ਖਬਰਾਂ ਦੀ ਕਰਨਗੇ ਪੁਣਛਾਣ ਤੇ ਮੈਂ ਕਰਾਂਗਾ ਸਵਾਲ ਤੇ ਦੱਸਾਂਗਾ ਖਬਰਾਂ। ਤੇ ਪਹਿਲੀ ਖਬਰ ਸ਼ੁਰੂ ਕਰਦੇ ਹਾਂ। ਪੁਰਖਾਲਵੀ ਜੀ, ਨਵੇਂ ਅਕਾਲੀ ਦਲ ਦਾ ਗਠਨ ਹੋ ਗਿਆ। ਤੁਸੀਂ ਭਾਵੇਂ ਇੱਥੇ ਬਿਲਕੁਲ ਨਿਰਪੱਖ ਤੌਰ ਤੇ ਬੈਠੇ ਹੋ, ਅਸੀਂ ਪਹਿਲੇ ਦਿਨ ਤੋਂ ਹੀ ਇਹ ਸੋਚ ਕੇ ਬੈਠੇ ਸੀ ਅਸੀਂ ਬਿਲਕੁਲ ਨਿਰਪੱਖਤਾ ਨਾਲ ਗੱਲ ਕਰਨੀ ਹੈ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਇਹ ਬੁਲਾਰੇ ਨੇ। ਨਵਾਂ ਅਕਾਲੀ ਦਲ ਬਣ ਗਿਆ ਜੀ, ਗੱਲ ਨਿਰਪੱਖ ਹੀ ਕਰਿਓ।
ਦੇਖੋ, ਗੱਲ ਇਹ ਹੈ ਕੁਲਦੀਪ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਜਿਹੜਾ ਐਲਾਨ, ਇਹ ਜਿਹੜਾ ਨਵਾਂ ਪੁਨਰ ਸੁਰਜੀਤੀ ਅਕਾਲੀ ਦਲ ਹੈ, ਅਕਾਲੀ ਦਲ ਤਾਂ ਖੈਰ ਇਹਨੂੰ ਨਹੀਂ ਕਿਹਾ ਜਾ ਸਕਦਾ ਕਿਉਂਕਿ ਅਕਾਲੀ ਦਲ ਹਲੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੋਲ ਇਹਨਾਂ ਦੀ ਹਲੇ ਮਾਨਤਾ ਨਹੀਂ ਹੋਈ ਵੀ ਇਹਨੂੰ ਅਕਾਲੀ ਦਲ ਕਿਹਾ ਜਾਵੇ। ਇਹ ਵੀ ਬੜਿਆ ਜਿਹੜੀਆਂ ਕਾਨੂੰਨੀ ਪੇਚੀਦਗੀਆਂ ਦੇ ਵਿੱਚ ਇਸ ਦੇ ਨਾਮ ਨੂੰ ਲੈ ਕੇ ਚਰਚਾ ਹੈ। ਔਰ ਜਿੱਥੋਂ ਤੱਕ ਇਹਨਾਂ ਦੇ ਇੱਕ ਜਿਹੜਾ ਯੂਨਿਟ ਦੀ ਗੱਲ ਹੈ, ਇੱਕ ਜਥੇਬੰਦਕ ਢਾਂਚੇ ਦੀ ਗੱਲ ਹੈ, ਬੜੀ ਸਪੀਡ ਤੇਜ਼ੀ ਦੇ ਨਾਲ ਇਹ ਆਪਣੇ ਜਿਹੜਾ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਲੱਗੇ ਹੋਏ ਆ। ਔਰ ਇਹ ਵੀ ਗੱਲ ਸੱਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਲੋਂ ਇਹਨਾਂ ਨੇ ਆਪਣੀ ਜਿਹੜੀ ਭਰਤੀ ਦਾ ਮੁਹਿੰਮ ਹੈ ਉਹ ਬਾਅਦ ਦੇ ਵਿੱਚ ਸ਼ੁਰੂ ਕੀਤੀ ਸੀਗੀ, ਲੇਟ ਕੀਤੀ ਸੀਗੀ, ਜਦ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਕਰ ਲਈ ਸੀ। ਪਰ ਇਹਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਸ ਟੀਮ ਤੋਂ ਪਛੜ ਗਿਆ। ਬਹੁਤ ਸਾਰੀਆਂ ਜਿਹੜੀਆਂ ਇਹਨਾਂ ਜ਼ਿੰਮੇਵਾਰੀਆਂ ਹੈਗੀਆਂ, ਬਹੁਤ ਸਾਰੀ ਜਥੇਬੰਦਕ ਢਾਂਚੇ ਦੇ ਵਿੱਚ ਜਿਹੜੀਆਂ ਅਹਿਮ ਅਹੁਦਿਆਂ ਦੇ ਉੱਤੇ ਹਲੇ ਅਹਿਮ ਅਹੁਦਿਆਂ ਦੇ ਨਾਲ ਨਾਲ ਹੋਰ ਜਿਹੜੇ ਥੱਲੇ ਡਿਸਟ੍ਰਿਕਟ ਲੈਵਲ ਦੇ ਆ, ਸਰਕਲ ਲੈਵਲ ਦੇ ਆ ਜਾਂ ਈਵਨ ਕਿ ਸਟੇਟ ਲੈਵਲ ਦੇ ਵੀ ਹੈਗੇ, ਉਹ ਵੀ ਹਲੇ ਤੱਕ ਅਨਾਉਂਸ ਨਹੀਂ ਕੀਤੇ ਗਏ। ਜਿੱਥੋਂ ਤੱਕ ਨਵੇਂ ਅਕਾਲੀ ਪੁਨਰ ਸੁਰਜੀਤੀ ਨਵੇਂ ਦਲ ਦੀ ਗੱਲ ਹੈਗੀ ਹੈ, ਇਹਦੇ ਵਿੱਚ ਇਹਨਾਂ ਨੇ ਚਲੋ ਹਾਂ, ਆਪਣਾ ਯੂਜ਼ ਕਰਦੇ ਆ, ਉਹ ਨਵਾਂ ਅਕਾਲੀ ਦਲ ਕਹਿੰਦੇ ਆ।
ਆਪਾਂ ਇਹਨੂੰ ਨਵਾਂ ਅਕਾਲੀ ਦਲ ਹੀ ਕਹੋ।
ਤੇ ਨਵੇਂ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਵਰਕਿੰਗ ਕਮੇਟੀ ਦਾ ਜਿਹੜਾ ਐਲਾਨ ਕੀਤਾ, ਪਹਿਲਾਂ ਪ੍ਰਧਾਨਗੀ ਦੀ ਚੋਣ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਵਰਕਿੰਗ ਕਮੇਟੀ ਸਭ ਤੋਂ ਪਹਿਲਾਂ ਬੁਲਾਰੇ ਲਾਏ ਇਹਨਾਂ ਨੇ ਵੱਖ-ਵੱਖ, ਉਹਦੇ ਵਿੱਚ ਵੀ ਇਹਨਾਂ ਨੇ ਸਪੈਸੀਫਾਈ ਕਰਤੇ ਕਿ ਪੋਲੀਟੀਕਲ ਵਿੰਗ ਨੂੰ ਇਹ ਦੇਖੇਗਾ, ਰਿਲੀਜੀਅਸ ਵਿੰਗ ਨੂੰ ਇਹ ਦੇਖੇਗਾ, ਉਹ ਸਾਰੇ ਬੁਲਾਰੇ ਇਹਨਾਂ ਨੇ ਨਿਯੁਕਤ ਕਰਤੇ।
ਬੰਦੇ ਸਾਰੇ ਪੁਰਾਣੇ ਜਿਹੜੇ ਸੇਮ ਅਕਾਲੀ ਦਲ ਵਾਲੇ ਹੀ ਬੰਦੇ ਨੇ।
ਹਾਂ, ਤੇ ਉਸ ਤੋਂ ਬਾਅਦ ਇਹਨਾਂ ਨੇ ਵਰਕਿੰਗ ਕਮੇਟੀ,
ਉਹਦੇ ਵਿੱਚ ਤਾਂ ਮੈਨੂੰ ਕੋਈ ਨਵੇਂ ਚਿਹਰੇ ਦਾ ਕੋਈ ਖਾਸ ਨਜ਼ਰ ਆਉਂਦੇ ਨਹੀਂ।
ਹਾਂ, ਵਰਕਿੰਗ ਕਮੇਟੀ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਸਭ ਤੋਂ ਪਹਿਲ ਕਦਮੀ ਕਰੀ ਹੈ ਵੀ ਵਰਕਿੰਗ ਕਮੇਟੀ ਵੀ ਅਨਾਉਂਸ ਕੀਤੀ ਹੈ। ਹੁਣ ਇਹਨਾਂ ਨੇ ਜਿਹੜਾ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ, ਜਿਹਦੇ ਵਿੱਚ ਆਪਾਂ ਨੂੰ ਪਤਾ ਕਿ ਗੁਰਪ੍ਰਤਾਪ ਸਿੰਘ ਬਡਿਆਲਾ ਬਡਾਲਾ ਜਿਹੜੇ ਇਸ ਦਲ ਦੀ ਜਿਹੜੀ ਲਗਾਤਾਰ ਡੇ ਵਨ ਤੋਂ ਅਗਵਾਈ ਕਰਦੇ ਆ ਰਹੇ ਆ, ਹਮੇਸ਼ਾ ਮੋਹਰਲੀ ਕਤਾਰ ਦੇ ਵਿੱਚ ਉਹ ਜਥੇ।
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਦੇਖੇ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਉਹਦੇ ਵਿੱਚ ਵੀ ਉਹ ਸ਼ੁਮਾਰ ਸੀਗੇ। ਸੋ ਉਹਨਾਂ ਨੂੰ ਜਿਹੜਾ ਸਕੱਤਰ ਜਨਰਲ ਦੇ ਅਹੁਦੇ ਨਾਲ ਨਵਾਜਿਆ। ਹੋਰ ਬਹੁਤ ਸਾਰੇ, ਜਿਵੇਂ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ, ਚਾਹੇ ਉਹ ਆਪਾਂ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਕਰੀਏ, ਗੋਬਿੰਦ ਸਿੰਘ ਲੌਂਗੋਵਾਲ ਦੀ ਗੱਲ ਕਰੀਏ, ਭਾਈ ਮਨਜੀਤ ਸਿੰਘ ਦੀ ਗੱਲ ਕਰੀਏ, ਗਗਨਜੀਤ ਬਰਨਾਲਾ ਦੀ ਗੱਲ ਕਰੀਏ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਇੱਕ ਚਰਚਿਤ ਨਾਮ ਹੈ ਜਿਹੜਾ ਬਾਦਲ ਫੈਮਿਲੀ ਦੇ ਨਾਲ ਵੀ ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਵੀ, ਔਰ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਪਰਿਵਾਰ ਜਿਹੜਾ ਰਾਜ ਭਾਗ ਦਾ ਸੱਤਾ ਦਾ ਸੁੱਖ ਵੀ ਹੰਢਾਉਂਦਾ ਰਿਹਾ।
ਜੀ।
ਚਾਹੇ ਮਨਪ੍ਰੀਤ ਇਆਲੀ ਦੀ ਗੱਲ ਹੈ, ਇਕਬਾਲ ਸਿੰਘ ਝੁੰਦਾ, ਈਵਨ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਸੁਧਾਰ ਨੂੰ ਲੈ ਕੇ ਇੱਕ ਝੁੰਦਾ ਕਮੇਟੀ ਦਾ ਵੀ ਗਠਨ ਹੋ ਗਿਆ ਸੀ, ਜਿਹਦੇ ਵਿੱਚ ਇਹਨਾਂ ਦੇ ਨਾਂ ਦੇ ਉੱਤੇ ਉਹ ਕਮੇਟੀ ਬਣਾਈ ਗਈ ਸੀ, ਜਿਹੜੀਆਂ ਬਹੁਤ ਸਾਰੀਆਂ ਇਹਨਾਂ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ, ਬਹੁਤ ਸਾਰੇ ਇਹਨਾਂ ਨੇ ਸੁਝਾਅ ਦਿੱਤੇ ਸੀ ਜਿਹੜੇ ਸੋਲਿਡ ਸਥਿਰ, ਤੇ ਉਹਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਮਲ ਕਰਨ ਦੇ ਵਿੱਚ ਵੀ ਅਸਫਲ ਰਿਹਾ।
ਬਿਲਕੁਲ।
ਸੋ ਇਹ ਜ਼ਿਆਦਾਤਰ ਤੁਹਾਡੇ ਕਹਿਣ ਮੁਤਾਬਕ ਜ਼ਿਆਦਾਤਰ ਇਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਹੀ ਜਿਹੜੇ ਨਾਰਾਜ਼ ਹੋ ਕੇ ਰੁੱਸ ਕੇ ਜਿਹੜੇ ਵੱਖ ਹੋਏ ਸੀ, ਉਹਨਾਂ ਨੂੰ ਜਿਹੜੀ ਥਾਂ ਦਿੱਤੀ ਗਈ ਹੈ। ਪਰ ਮੈਨੂੰ ਲੱਗਦਾ ਕਿ ਇਹ ਜਿਹੜੀ ਜਥੇਬੰਦਕ ਢਾਂਚੇ ਦੀ ਵਿੱਚ ਨਿਯੁਕਤ ਕਰਕੇ, ਨਿਯੁਕਤੀਆਂ ਕਰਕੇ ਇਹਨਾਂ ਨੇ ਮਤਲਬ ਇੱਕ ਜਿਹੜਾ ਅਗਾਂਹ ਕਦਮ ਪੁੱਟਿਆ। ਇਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਇਹ ਜਥੇਬੰਦਕ ਢਾਂਚੇ ਨੂੰ ਬਣਾਉਣ ਤੇ ਚਲਾਉਣ ਦੇ ਵਿੱਚ ਇਹ ਇੱਕ ਕਦਮ ਉਹਨਾਂ ਤੋਂ ਅੱਗੇ ਚੱਲ ਰਿਹਾ।
ਖੋਰਾ ਲਗਾਏਗਾ ਬਹੁਤ ਅਕਾਲੀ ਦਲ ਨੂੰ।
ਨਹੀਂ, ਇਹ ਤਾਂ ਦੇਖੋ, ਇਹ ਤਾਂ ਹਲੇ ਭਵਿੱਖ ਦੇ ਗਰਭ ਦੇ ਵਿੱਚ ਹੈ। ਇਹ ਤਾਂ ਸਿਰਫ ਲੀਡਰਸ਼ਿਪ ਦੀ ਗੱਲ ਹੈ ਨਾ ਜੀ। ਇਹ ਜਿਹੜਾ ਢਾਂਚਾ ਗਰਾਊਂਡ ਲੈਵਲ ਤੱਕ, ਗਰਾਊਂਡ ਜ਼ੀਰੋ ਤੱਕ ਕਿਸ ਤਰ੍ਹਾਂ ਜਾਂਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਕੇਡਰ ਬਹੁਤ ਹੈ। ਕੁਲਦੀਪ ਜੀ, ਉਹਨਾਂ ਦਾ ਜਿਹੜਾ ਨਾ ਕੇਡਰ ਬੇਸਡ ਪਾਰਟੀ ਆ ਉਹ, ਉਹਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਬਾਕੀ ਇਹ ਹੈ ਇਹਨਾਂ ਦੇ ਵਿੱਚ ਇਹਨਾਂ ਨੂੰ ਭਾਵੇਂ ਸਮਰਥਨ ਕੁਝ ਕੁ ਧਿਰਾਂ ਦਾ, ਧਾਰਮਿਕ ਸ਼ਖਸੀਅਤਾਂ ਦੇ ਜਿਹੜੇ ਜਿਹਨੂੰ ਆਪਾਂ ਕੱਟੜਵਾਦੀ ਕਹੀਏ ਜਾਂ ਇਹ ਕਹੀਏ ਕਿ ਜ਼ਿਆਦਾ ਭਾਵਨਾਤਮਕ ਤੌਰ ਤੇ, ਜਜ਼ਬਾਤੀ ਤੌਰ ਤੇ ਪੰਥ ਨੂੰ, ਜਿਹੜਾ ਸਿੱਖੀ ਨੂੰ ਮੋਹ ਮੁਹੱਬਤ ਰੱਖਣ ਵਾਲੇ ਆ, ਉਹ ਥੋੜ੍ਹਾ ਬਹੁਤਾ ਇਹਨਾਂ ਨੂੰ ਹੁਲਾਰਾ ਜ਼ਰੂਰ ਮਿਲਦਾ, ਸਾਥ ਸਹਿਯੋਗ ਮਿਲਦਾ। ਤੇ ਬਾਕੀ ਦੇਖਣ ਵਾਲੀ ਗੱਲ ਹੈ ਕਿ ਅੱਗੇ ਇਹਨੂੰ ਇਹ ਗਰਾਊਂਡ ਜ਼ੀਰੋ ਤੱਕ ਕਿਵੇਂ ਆਪਣੇ ਸੰਗਠਨ ਨੂੰ ਲੈ ਕੇ ਜਾਂਦੇ ਆ, ਤੇ ਇਹ ਜਿਹੜੀ ਜਥੇਬੰਦੀ ਬਣੀ ਹੈ ਇਹ ਵੋਟਾਂ ਦੇ ਵਿੱਚ ਕਿੰਨੀ ਕੁ ਕਨਵਰਟ ਹੁੰਦੀ ਹੈ, ਕਿੰਨੀ ਕੁ ਖੋਰਾ ਲਾਉਂਦੀ ਹੈ, ਕਿਹਨੂੰ ਲਾਉਂਦੀ ਹੈ, ਇਹ ਹਲੇ ਬਹੁਤ ਅਗੇਤੀ ਗੱਲ ਹੋਏਗੀ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਮਰਹੂਮ, ਉਹਨਾਂ ਦੇ ਸਮੇਂ ਦੇ ਵਿੱਚ ਨਾ ਇੱਕ ਗੱਲ ਚੱਲਿਆ ਕਰਦੀ ਸੀ ਵੀ ਜਿਹੜੇ ਬੰਦੇ ਅੱਡ ਹੁੰਦੇ ਸੀ, ਨਵੀਂ ਫਾਰਮੇਸ਼ਨ ਕਰਦੇ ਸੀ, ਉਹਨਾਂ ਦਾ ਮੁੱਖ ਮਕਸਦ ਇਹੀ ਹੁੰਦਾ ਸੀ ਵੀ ਆਪਣੀ ਪਾਵਰ ਦਿਖਾ ਕੇ, ਕਿਸੇ ਤਰੀਕੇ ਨਾਲ ਪਾਵਰ ਗੇਮ ਦਿਖਾ ਕੇ ਵਾਪਸ ਅਕਾਲੀ ਦਲ 'ਚ ਹੀ ਆ ਜਾਣਾ। ਇਹ ਇੱਕ ਐਤਕੀ ਇਹ ਜਿਹੜਾ ਨਵਾਂ ਸਿਸਟਮ ਸ਼ੁਰੂ ਹੋਇਆ, ਇਹਦੇ ਵਿੱਚ ਤੁਸੀਂ ਕਹਿ ਰਹੇ ਹੋ ਖੋਰਾ ਨਹੀਂ ਲੱਗੇਗਾ, ਮੈਨੂੰ ਲੱਗਦਾ ਵੀ ਖੋਰਾ ਲੱਗੇਗਾ। ਦੂਜੀ ਗੱਲ ਇਹ ਹੈ ਕਿ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ, ਇਹ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਵਿੱਚ ਵਿੱਚ ਚੱਲਦੀਆਂ ਰਹਿੰਦੀਆਂ ਨੇ। ਵੱਡੀ ਗੱਲ ਸਭ ਤੋਂ ਇਹ ਹੈ ਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਜ਼ਿਲ੍ਹਾ ਪ੍ਰਧਾਨ ਤੱਕ ਥਾਪ ਦਿੱਤੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤਾਂ ਜ਼ਿਲ੍ਹਾ ਪ੍ਰਧਾਨ ਕਿਉਂ ਆਪਣੀ ਐਕਟੀਵਿਟੀ ਉਸ ਲੈਵਲ 'ਤੇ ਦਰਜ ਨਹੀਂ ਕਰਾ ਪਾ ਰਹੇ?
ਹੂੰ
ਗਰਾਸ ਰੂਟ ਲੈਵਲ 'ਤੇ ਜਿੱਥੋਂ ਪਾਰਟੀ ਦਾ ਮਤਲਬ ਹਾਂ ਮੁੱਢ, ਉਹ ਮੁੱਢ ਜਿਹੜਾ ਉਹ ਹਾਲੇ ਤੱਕ ਢਿੱਲਾ ਹੀ ਮਤਲਬ ਦਿਖਾਈ ਦਿੰਦਾ।
ਮੁੱਢ ਹੈ ਚੱਲ ਰਿਹਾ,
ਕੈਡਰ ਨੋ ਡਾਊਟ ਕੈਡਰ ਹੈਗਾ, ਬਟ ਉਹ ਕੈਡਰ ਆਪਾਂ ਨੂੰ ਨਜ਼ਰ ਆਇਆ ਹੀ ਆ ਪਿਛਲੀਆਂ ਚੋਣਾਂ ਮੋਬਿਲਾਈਜ਼ ਜਦੋਂ ਨਹੀਂ ਹੋਏਗਾ ਤਾਂ ਵੋਟਾਂ 'ਚ ਕਿਵੇਂ ਕਨਵਰਟ ਹੋਏਗਾ ਉਹ।
ਮੋਬਿਲਾਈਜ਼ ਨਹੀਂ ਹੋਇਆ ਹਲੇ। ਹੂੰ
ਚਲੋ ਅਗਲੀ ਗੱਲ ਕਰਦੇ ਹਾਂ ਜੀ।
ਚੰਡੀਗੜ੍ਹ ਦੇ ਵਿੱਚ ਜਿਹੜੇ ਏਡੀਜੀਪੀ ਯੋਗਿੰਦਰ ਪੀ ਕੁਮਾਰ ਨੇ ਜਿਹੜਾ ਸੁਸਾਈਡ ਕੀਤਾ ਸੀ ਤੇ ਉਹਨਾਂ ਦੀ ਪਤਨੀ ਵੀ ਆਈਏਐਸ ਅਫਸਰ ਹੈ ਤੇ ਸ਼ਿਕਾਇਤ ਵੀ ਕੀਤੀ ਗਈ ਸੀ, ਤੇ ਡੀਜੀਪੀ ਸਮੇਤ ਦਸ ਹੋਰ ਅਧਿਕਾਰੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਬੜੀ ਵੱਡੀ ਗੱਲ ਹੈ। ਇਹਦੇ ਬਾਰੇ ਕਰੀਏ ਜੀ ਪੁਣਛਾਣ।
ਦੇਖੋ, ਇਹ ਬਹੁਤ ਵੱਡਾ ਮਸਲਾ ਤਾਂ ਸੀ ਜਿਹੜਾ ਇੱਕ ਆਈਪੀਐਸ ਲੈਵਲ ਦਾ ਅਧਿਕਾਰੀ ਜੇ ਸੁਸਾਈਡ ਕਰੇ ਤਾਂ ਇਹ ਦੇਸ਼ ਲਈ ਵੀ, ਸਮਾਜ ਲਈ ਵੀ ਬੜਾ ਚਿੰਤਾ ਦਾ ਵਿਸ਼ਾ ਹੈ। ਔਰ ਇਹਦੇ ਵਿੱਚ ਇੱਕ ਗੱਲ ਮੈਂ ਤੁਹਾਨੂੰ ਕੁਲਦੀਪ ਜੀ ਹੋਰ ਦੱਸਾਂ, ਠੀਕ ਹੈ ਕਿ ਕੱਲ ਸੈਕਟਰ ਗਿਆਰਾਂ ਦੇ ਵਿੱਚ, ਕਿਉਂਕਿ ਉਹਨਾਂ ਦਾ ਘਰ ਵੀ ਉੱਥੇ ਹੈ, ਉਸੇ ਥਾਣੇ ਦੇ ਵਿੱਚ ਐਫ ਆਈ ਆਰ ਲੌਜ ਹੋਈ ਹੈ, ਜਿਹਦੀ ਉੱਥੋਂ ਦੇ ਜਿਹੜੇ ਐਸ ਐਸ ਪੀ ਕਮਰਦੀਪ ਕੌਰ ਨੇ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਵੀ ਕੀਤੀ ਹੈ ਕਿ ਹਾਂ, ਜਿਹੜੀ ਉਹ ਤੇਰਾਂ ਬੰਦਿਆਂ ਦੇ ਖਿਲਾਫ ਕੁਲਦੀਪ ਜੀ ਐਫ ਆਈ ਆਰ ਹੋਈ ਹੈ, ਜਿਹਦੇ ਵਿੱਚ ਡੀਜੀਪੀ ਸ਼ਤਰੂਜੀਤ ਸਿੰਘ ਕਪੂਰ ਹੈ ਸਮੇਤ ਉਹਦੇ ਵਿੱਚ ਐਸਐਸਪੀ ਰੋਹਤਕ ਵੀ ਹੈ ਤੇ ਗਿਆਰਾਂ ਜਿਹੜੇ ਪਰਸਨ ਹੋਰ ਹੈ, ਤੇਰਾਂ ਬੰਦਿਆਂ ਦੇ ਟੋਟਲ ਤੇਰਾਂ ਤੇਰਾਂ ਆਫੀਸਰਸ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਔਰ ਇਹ ਬੀਐਨਐਸ ਬੀਐਨਐਸ ਦੀ ਧਾਰਾ ਇੱਕ ਸੌ ਅੱਠ ਅਤੇ ਤਿੰਨ ਪੰਜ ਦੇ ਨਾਲ ਨਾਲ ਜਿਹੜੀ ਐਸਸੀ ਐਸਟੀ ਐਕਟ ਦੀ ਧਾਰਾ ਤਿੰਨ ਇੱਕ ਹੈ, ਉਹਦੇ ਅਧੀਨ ਇਹ ਮਾਮਲਾ ਦਰਜ ਕੀਤਾ ਗਿਆ। ਉਹਦੇ ਵਿੱਚ ਸੁਭਾਵਿਕ ਹੈ ਕਿ ਖੁਦਕੁਸ਼ੀ ਲਈ ਉਕਸਾਉਣ ਦੇ ਲਈ ਔਰ ਜਾਤੀ ਟਿੱਪਣੀਆਂ ਕਰਨ ਦੇ ਲਈ ਉਹਨਾਂ ਨੂੰ ਨਾਮਜ਼ਦ ਮਜਬੂਰ ਕਰਨ ਲਈ ਉਹਨਾਂ ਨੂੰ ਜਿਹੜਾ ਉਹ ਨਾਮਜ਼ਦ ਕੀਤਾ ਗਿਆ।
ਮਜਬੂਰ ਕਰਨ ਲਈ।
ਪਰ ਇੱਥੇ ਮੈਂ ਤੁਹਾਨੂੰ ਕੁਲਦੀਪ ਜੀ ਦੱਸਦਾ ਜਾਵਾਂ ਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਇੱਕ ਆਈਏਐਸ ਆਫੀਸਰ ਹੈ, ਉਹਨਾਂ ਦੇ ਨਾਲ ਸੀਐਮ ਨਾਇਬ ਸੈਣੀ ਸਾਹਿਬ ਵੱਲੋਂ ਵੀ ਮੁਲਾਕਾਤ ਕੀਤੀ ਗਈ ਹੈ। ਔਰ ਬੜੇ ਬਾਕਮਾਲ ਦੀ ਗੱਲ ਹੈ, ਇਹ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸੋਚਣੀ ਚਾਹੀਦੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇਸ ਦੇਸ਼ ਦੇ ਲਈ ਬੜਾ ਵੱਡਾ ਮੁੱਲਾ ਯੋਗਦਾਨ ਪਾਇਆ, ਚਾਹੇ ਔਰਤਾਂ ਦੀ ਗੱਲ ਹੋਵੇ, ਚਾਹੇ ਪਛੜਿਆਂ ਦੀ ਗੱਲ ਹੋਵੇ, ਚਾਹੇ ਦਲਿਤਾਂ ਦੀ ਗੱਲ ਹੋਵੇ। ਤੇ ਉਸ ਦਾ ਨਤੀਜਾ ਜਿਹੜੇ ਲੋਕ ਜਿਨ੍ਹਾਂ ਨੇ ਅੰਬੇਦਕਰ ਅੰਬੇਦਕਰਵਾਦੀ ਸੋਚ ਨੂੰ ਅਪਣਾ ਕੇ ਉਹਨਾਂ ਦੀ ਜਿਹੜੀ ਆਈਡੀਓਲੋਜੀ ਨੂੰ ਅਡਾਪਟ ਕੀਤਾ, ਉਹ ਚੱਲੇ ਸਮਾਜ ਦੇ ਵਿੱਚ ਵਿਚਰੇ, ਉਹਨਾਂ ਨੇ ਹਮੇਸ਼ਾ ਜਿਹੜੀਆਂ ਤਰੱਕੀਆਂ ਹਾਸਲ ਕੀਤੀਆਂ ਔਰ ਮੁਕਾਮ ਹਾਸਲ ਕੀਤੇ ਆ। ਔਰ ਮੈਨੂੰ ਇਸ ਗੱਲ ਦਾ ਬੜਾ ਖੁਸ਼ੀ ਹੈ ਕਿ ਜਦੋਂ ਕੱਲ ਉਹਨਾਂ ਨੇ ਜਿਹੜਾ ਆਪਣੀ ਸੋ ਸ਼ੋਕ ਸਭਾ, ਜਿਵੇਂ ਕਹਿੰਦੇ ਆ ਘਰ ਦੇ ਵਿੱਚ ਸੋਗ ਦਾ ਮਾਹੌਲ ਹੈ, ਤੇ ਉੱਥੇ ਵੀ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਰਾਬਰ ਫੋਟੋ ਰੱਖੀ ਸੀ ਤੇ ਨਾਲ ਡੀਜੀਪੀ ਏਡੀਜੀਪੀ ਜਿਹੜੇ ਮਰਹੂਮ ਨੇ ਉਹਨਾਂ ਦੀ ਵੀ ਫੋਟੋ ਲਗਾਈ ਸੀਗੀ ਤੇ ਫੁੱਲ ਮਾਲਾਵਾਂ ਦੋਨਾਂ ਨੂੰ, ਫੁੱਲਾਂ ਦੀ ਜਿਹੜੀ ਸ਼ਰਧਾ ਦੋਨਾਂ ਨੂੰ ਦਿੱਤੀ ਜਾ ਰਹੀ, ਸਤਿਕਾਰ ਦਿੱਤਾ ਜਾ ਰਿਹਾ ਸੀ। ਇਹਦੇ ਇਹਦੇ ਨਾਲ ਜਿਹੜੀ ਸੀ ਆਪਣੇ ਸੀਐਮ ਸਾਹਿਬ ਤੋਂ ਉਹਨਾਂ ਨੇ ਮੰਗ ਕੀਤੀ ਹੈ ਕਿ ਉਹ ਜਿਹੜਾ ਖੁਦਕਸ਼ੀ ਦਾ ਮਾਮਲਾ ਨਹੀਂ ਹੈਗਾ, ਇਹ ਮਰਡਰ ਦਾ ਮਾਮਲਾ ਹੈ। ਇਹਦੇ ਤੇ ਜਿਹੜਾ ਇਹ ਮਾਮਲਾ ਦਰਜ ਹੋਣਾ ਚਾਹੀਦਾ, ਉਹ ਖੁਦਕਸ਼ੀ ਲਈ ਉਕਸਾਉਣ ਦੀ ਬਜਾਏ ਉਹ ਮਰਡਰ ਦਾ ਤਿੰਨ ਸੌ ਦੋ ਧਾਰਾ ਲੱਗਣੀ ਚਾਹੀਦੀ ਹੈ। ਇਹ ਉਹਨਾਂ ਦੀ ਧਰਮ ਪਤਨੀ ਦੀ ਮੰਗ ਹੈ। ਪਰ ਇਹ ਬਹੁਤ ਵੱਡਾ ਮਾਮਲਾ ਹੈਗਾ ਤੇ ਸਰਕਾਰ ਨੇ ਫਿਰ ਵੀ, ਮੈਂ ਸਮਝਦਾ ਕਿ ਸਰਕਾਰ ਨੇ ਐਕਸ਼ਨ ਤਾਂ ਲਿਆ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਵੈਸੇ ਛੇਤੀ ਖੜੇ ਸਰਕਾਰਾਂ ਜਿਹੜੀਆਂ ਹਾਕਮ ਧਿਰ ਹੁੰਦੀ ਹੈ, ਉਹ ਆਪਣੇ ਆਫੀਸਰਸ ਨੂੰ ਆਫੀਸਰਸ ਨੂੰ ਆਫੀਸਰ ਨੂੰ ਬਚਾਉਣ ਦੇ ਵਿੱਚ ਲੱਗੀਆਂ ਰਹਿੰਦੀਆਂ। ਪਰ ਇਹਦੇ ਵਿੱਚ ਚਲੋ ਆਨਨ ਫਾਨਨ ਦੇ ਵਿੱਚ ਪਰਚਾ ਹੋ ਗਿਆ ਤੇ ਹੁਣ ਅੱਗੇ ਦੇਖਦੇ ਹਾਂ ਤਫਤੀਸ਼ ਕਿਸ ਤਰ੍ਹਾਂ ਚੱਲਦੀ ਹੈ, ਕਿਉਂਕਿ ਉਹਨੂੰ ਫੋਰੈਂਸਿਕ ਜਿਹੜੀਆਂ ਟੀਮਾਂ ਨੇ ਉਹਦਾ ਸਾਰਾ ਮੁਆਇਨਾ ਕੀਤਾ, ਕੋਠੀ ਦਾ, ਕੋਠੀ ਨੂੰ ਵੀ ਸੀਲ ਕੀਤਾ ਗਿਆ, ਉਹਦੀਆਂ ਸਾਰੇ ਸੈਂਪਲ ਸੁੰਪਲ ਭਰੇ ਜਾ ਰਹੇ ਆ। ਜਿਹੜਾ ਉਹਨਾਂ ਦੀ ਧਰਮ ਪਤਨੀ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਉਸ ਦੀ ਡੂੰਘਾਈ ਦੇ ਨਾਲ ਅਧਿਐਨ ਕੀਤਾ ਜਾਏਗਾ,
ਖੁਦ ਖੁਦ ਆਈਏਐਸ ਅਫਸਰ ਹੈ, ਇੱਕ ਲੌਬੀ ਪੂਰੀ ਕ੍ਰੀਏਟ ਹੋ ਜਾਂਦੀ ਹੈ ਨਾ ਉਹਦੇ ਕਰਕੇ।
ਕ੍ਰੀਏਟ ਹੋ ਜਾਂਦੀ ਹੈ।
ਮਤਲਬ ਇਹ ਆਮ ਆਦਮੀ ਦੀ ਗੱਲ ਤਾਂ ਹੈ ਨਹੀਂ, ਕੋਈ ਆਮ ਆਦਮੀ ਹੁੰਦਾ ਤਾਂ ਦੱਬਿਆ ਜਾਂਦਾ, ਪੁੱਛਣਾ ਨਹੀਂ ਸੀ।
ਹਾਂ ਕੌਣ ਪੁੱਛਦਾ ਜੀ, ਕੌਣ ਪੁੱਛਦਾ, ਕੌਣ ਪੁੱਛਦਾ?
ਤੇ ਹੁਣ ਇੱਕ ਆਈ ਪੀ ਐਸ ਅਫਸਰ ਨੇ ਖੁਦ ਸੁਸਾਈਡ ਕੀਤਾ, ਪਲੱਸ ਉਹਨਾਂ ਦੀ ਵਾਈਫ ਜਿਹੜੀ ਆਈ ਏ ਐਸ ਹੈ ਔਰ ਜਾਪਾਨ ਦੇ ਵਿੱਚ ਦੌਰੇ ਤੇ ਵੀ ਗਏ ਸੀ ਨਾਲ, ਉਹ ਨਾਲ ਹੀ ਸੀਗੇ ਉਸ ਟਾਈਮ
ਔਰ ਇੱਕ ਗੱਲ ਉਹਨਾਂ ਨੇ ਇਹ ਵੀ ਗੱਲ ਸਪਸ਼ਟ ਕਰਤੀ ਕੁਲਦੀਪ ਜੀ ਕਿ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਏਡੀਜੀਪੀ ਯੋਗਿੰਦਰ ਪੀ ਕੁਮਾਰ ਜੀ ਦੀ, ਉਹਨਾਂ ਨੂੰ ਸੋਲਾਂ ਸੈਕਟਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੱਖਿਆ ਗਿਆ ਔਰ ਉਹ ਇਸ ਗੱਲ ਦੇ ਉੱਤੇ ਅੜਿੱਲ ਹੈ ਕਿ ਜਦੋਂ ਤੱਕ ਮੈਂ ਇਹ ਇਹਨਾਂ ਦੇ ਖਿਲਾਫ ਜਿਹੜਾ ਮਰਡਰ ਦਾ ਪਰਚਾ ਦਰਜ ਨਹੀਂ ਹੁੰਦਾ, ਮੈਂ ਇਹਨਾਂ ਦਾ ਪੋਸਟਮਾਰਟਮ ਨਹੀਂ ਕਰਾਉਣਾ। ਬਹੁਤ ਵੱਡੀ ਗੱਲ ਹੈ। ਠੀਕ ਹੈ ਤੁਹਾਡੀ ਗੱਲ, ਆਈਪੀਐਸ ਤੇ ਆਈਏਐਸ ਦੀ ਜਿਹੜੀ ਲੌਬੀ ਹੈਗੀ ਹੈ ਉਹ ਜਿਹੜੀ ਬਰਾਬਰ ਧਿਰ ਖੜੀ ਹੋ ਜਾਂਦੀ ਹੈ, ਉਹ ਤੋਂ ਬਚਣ ਲਈ ਸਰਕਾਰ ਨੂੰ ਜਿਹੜਾ ਢੁਕਵੇਂ ਕਦਮ ਚੁੱਕਣੇ ਚਾਹੀਦੇ ਹੈ।
ਜੀ। ਤੇ ਇਹਦੇ ਨਾਲ ਹੀ ਜੋੜ ਦਿੰਦੇ ਆ B R Gavai, Chief Justice of India, ਉਹਨਾਂ ਦੇ ਉੱਪਰ ਵੀ ਜੁੱਤਾ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਨਾਂ ਨੇ ਹੁਣ ਆਪਣਾ ਇਸ ਘਟਨਾ ਦੇ ਉੱਪਰ ਬੜੀ ਹੈਰਾਨੀ ਤੇ ਮਤਲਬ ਝਟਕਾ ਲੱਗਿਆ ਉਹਨਾਂ ਨੂੰ ਇੱਕ ਤਰੀਕੇ ਦਾ।
ਹੂੰ ਜਨਕ ਟਿੱਪਣੀ।
ਇਹ ਉਹਨਾਂ ਨੇ ਕਿਹਾ ਖੁਦ ਵੀ ਮੈਂ ਤੇ ਮੇਰੇ ਸਾਥੀ ਜਿਹੜੇ ਜਸਟਿਸ ਬੈਠੇ ਸੀ ਨਾਲ, ਸਾਨੂੰ ਇਸ ਘਟਨਾ ਦਾ ਬੜਾ ਝਟਕਾ ਲੱਗਿਆ। ਇਹਦੇ ਬਾਰੇ ਕਰੀਏ ਗੱਲ।
ਪਰ ਗੱਲ ਇਹ ਹੈ ਵੀ ਦੇਖੋ, ਬਹੁਤ ਵੱਡਾ ਜਿਹੜਾ ਅਹੁਦਾ ਹੈਗਾ ਸੀਜੇਆਈ, ਇੱਕ ਚੀਫ ਜਸਟਿਸ ਆਫ ਇੰਡੀਆ, ਐਡੇ ਵੱਡੇ ਲੋਕਤੰਤਰਿਕ ਦੇਸ਼ ਦਾ ਹੋਣਾ, ਸੁਪਰੀਮ ਕੋਰਟ ਦੀ ਬਹੁਤ ਬਹੁਤ ਉੱਚੇ ਅਹੁਦੇ ਦੇ ਉੱਤੇ ਬਿਰਾਜਮਾਨ ਹੋਣਾ ਤੇ ਉਹਨਾਂ ਨਾਲ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰ ਜਾਣਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਪਰ ਉਹਨਾਂ ਦਾ ਜਾਬਤਾ ਦੇਖੋ ਕੁਲਦੀਪ ਜੀ, ਉਹਨਾਂ ਦੀ ਪੇਸ਼ੈਂਸ ਦੇਖੋ, ਮੌਕੇ ਦੇ ਉੱਤੇ ਉਹਨਾਂ ਨੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਰਿਐਕਟ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਕੋਈ ਹੜਬੜਾਹਟ ਨਹੀਂ ਕੀਤੀ ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੇ ਉਹਨਾਂ ਨੇ ਕੇਸ ਭੁਗਤਾਏ ਹੈ।
ਕੇਸ ਭੁਗਤਾਏ ਉਹ ਤੋਂ ਬਾਅਦ
ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਹਦੇ ਖਿਲਾਫ ਜਿਹੜਾ ਕੋਈ, ਉਹਨਾਂ ਨੇ ਉਸ ਵੇਲੇ ਟਿੱਪਣੀ ਕੀਤੀ ਕਿ ਕਿਸ ਤਰ੍ਹਾਂ ਦਾ ਕੋਈ ਜਿਹੜਾ ਇਹਦੇ ਤੇ ਅਪਰਾਧਿਕ ਮਾਮਲਾ ਨਾ ਦਰਜ ਕੀਤਾ ਜਾਵੇ। ਇਹ Chief Justice of of India ਨੇ ਇਹ ਗੱਲ ਆਪਣੇ ਬਿਆਨ ਦੇ ਵਿੱਚ ਕਹੀ ਹੈ। ਪਰ ਹੁਣ ਉਹਨਾਂ ਨੂੰ ਜਿਉਂ-ਜਿਉਂ ਲੱਗਦਾ ਹੈ, ਇਹਦੇ ਵਿੱਚ ਬਹੁਤ ਸਾਰੀਆਂ ਦੇਖਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਮੇਰਾ ਖਿਆਲ ਕਰੀਬ ਸੌ ਦੇ ਕਰੀਬ ਐਫ ਆਈ ਆਰ ਵੀ ਦਰਜ ਹੋਈਆਂ, ਕਿਉਂਕਿ ਲੋਕ ਅੱਗੇ ਤੇ ਅੱਗੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਇਸ ਤਰ੍ਹਾਂ ਦੇ ਕੇਸਾਂ ਨੂੰ ਲੈ ਕੇ ਕੋਈ ਪੱਖ ਦੇ ਵਿੱਚ, ਕੋਈ ਵਿਰੋਧ ਦੇ ਵਿੱਚ ਟਿੱਪਣੀਆਂ ਕਰਦੇ ਆ।
ਸ਼ੋਸ਼ ਹੋਈਆਂ ਨੇ।
ਤੇ
ਵਿਰੋਧ ਦੇ ਵਿੱਚ ਤਾਂ ਬਹੁਤ ਮਤਲਬ ਗਲਤ ਢੰਗ ਦੀਆਂ ਟਿੱਪਣੀਆਂ ਵੀ ਬਹੁਤ ਆਈਆਂ ਨੇ, ਮਤਲਬ ਇੱਕ ਇੱਕ ਕਾਸਟ ਨੂੰ, ਇੱਕ ਫਿਰਕੇ ਨੂੰ ਲੈ ਕੇ।
ਪਰ ਹੁਣ ਉਹਨਾਂ ਨੂੰ ਮਹਿਸੂਸ ਹੋਇਆ ਮਹਿਸੂਸ ਹੋਇਆ ਚੀਫ ਜਸਟਿਸ ਆਫ ਇੰਡੀਆ ਨੂੰ ਕਿ ਵਾਕਈ ਬਹੁਤ, ਕਿਉਂਕਿ ਉਦੋਂ ਇੱਕ ਸੀਟ ਦੇ ਉੱਤੇ ਬੈਠੇ ਸੀ, ਉਹਨਾਂ ਦੀ ਬਣਦੀ ਸੀ ਉਦੋਂ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਕੋਈ ਜਿਹੜਾ ਜਜ਼ਬਾਤੀ ਰਿਐਕਟ ਨਾ ਕਰਦੇ, ਉਹਨਾਂ ਨੇ ਪੇਸ਼ੈਂਸ ਰੱਖੀ।
ਬਿਲਕੁਲ
ਪਰ ਹੁਣ ਉਹਨਾਂ ਨੂੰ ਮਹਿਸੂਸ ਹੁੰਦਾ, ਕਿਉਂਕਿ ਇੱਕ ਅਹੁਦੇ ਦੇ ਨਾਲ ਨਾਲ ਮਨੁੱਖ ਇਨਸਾਨ ਵੀ ਆ, ਉਹਦੇ ਅੰਦਰ ਦੀ ਜ਼ਮੀਰ ਹੈ, ਦਿਲ ਹੈ, ਜਜ਼ਬਾਤ ਨੇ, ਉਹ ਫਿਰ ਉਹਨਾਂ ਨੂੰ ਮਹਿਸੂਸ ਹੋਇਆ ਕਿਹਾ।
ਉਹ ਕਿਹਾ ਹੀ ਜਾ ਰਿਹਾ ਸੀ ਵੀ ਉਹਨਾਂ ਦਾ ਰਿਐਕਸ਼ਨ ਆਏਗਾ, ਜ਼ਰੂਰ ਆਏਗਾ, ਰਿਐਕਸ਼ਨ ਆਇਆ।
ਹਾਂ,
ਚਲੋ ਆਖਰੀ ਖਬਰ ਕਰਦੇ ਹਾਂ ਜੀ। ਭਗਵੰਤ ਮਾਨ ਉਹਨਾਂ ਨੇ ਹੁਣ ਤਿੰਨ ਹਜ਼ਾਰ ਤੋਂ ਵੱਧ ਜਿਹੜਾ ਖੇਡ ਸਟੇਡੀਅਮਾਂ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਪੰਜਾਬ ਨੂੰ ਤਾਂ ਨਸ਼ੇੜੀ ਸੂਬਾ ਹੀ ਗਿਣਨ ਲੱਗ ਗਏ ਸੀ, ਹਾਲਾਂਕਿ ਐਡੀ ਕੋਈ ਗੱਲ ਹੈ ਨਹੀਂ ਸੀ। ਆਲ ਓਵਰ ਇੰਡੀਆ ਕੀ ਆਲ ਓਵਰ ਵਰਲਡ ਨਸ਼ੇ ਦਾ ਪ੍ਰਚਲਨ ਤਾਂ ਹੈ ਹੀ ਹੈ ਤੇ ਪੰਜਾਬੀਆਂ ਨੇ ਸਮੇਂ-ਸਮੇਂ ਸਿਰ ਦਿਖਾਇਆ। ਇਸ ਵਾਰ ਜਦੋਂ ਹੜ੍ਹਾਂ ਦੇ ਵਿੱਚ ਤਾਂ ਖਾਸ ਤੌਰ ਤੇ ਸਾਰਾ ਸਾਡਾ ਨੌਜਵਾਨ ਵਰਗ ਹੀ ਸੇਵਾ ਵਿੱਚ ਲੱਗਿਆ ਰਿਹਾ ਤੇ ਉਹਨੇ ਇਸ ਜਿਹੜੀ ਵਧਾਈ ਗਈ ਕਥਨੀ ਨੂੰ ਕੁਛ ਹੱਦ ਤੱਕ ਦੂਰ ਵੀ ਕੀਤਾ। ਪਰ ਨਸ਼ਾ ਵੀ ਹੈ, ਡੈਥਸ ਵੀ ਹੋ ਰਹੀਆਂ ਨੇ, ਇਹ 'ਚ ਵੀ ਕੋਈ ਸ਼ੱਕ ਨਹੀਂ। ਓਵਰਡੋਜ਼ ਦੀਆਂ ਡੈਥ ਦੀ ਅਸੀਂ ਰੋਜ਼ ਹੀ ਕੋਈ ਨਾ ਕੋਈ ਖਬਰ ਅਖਬਾਰ ਵਿੱਚ ਪੜ੍ਹਦੇ ਹੀ ਹਾਂ। ਚਲੋ ਇਹ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਜਦੋਂ ਆਪਾਂ ਸਪੋਰਟਸ ਦੇ ਨਾਲ ਰਿਲੇਟਡ ਗਤੀਵਿਧੀਆਂ ਨੂੰ ਵਧਾਉਂਦੇ ਹਾਂ, ਤਾਂ ਨੌਜਵਾਨ ਜਦੋਂ ਸਪੋਰਟਸ ਦੇ ਨਾਲ ਜੁੜਦਾ ਅਤੇ ਉਹ ਉਸਦੀ ਉਹਨੂੰ ਸਰਕਾਰੀ ਨੌਕਰੀਆਂ ਦੀ ਸੰਭਾਵਨਾ ਵੀ ਉਹਦੀ ਹੁੰਦੀ ਹੈ, ਉਹ ਉਹਦੀ ਇੱਕ ਲਲਕ ਵੀ ਹੁੰਦੀ ਹੈ ਵੀ ਮੈਨੂੰ ਜੇ ਮੈਂ ਅਚੀਵ ਕਰਦਾ ਤਾਂ ਮੈਨੂੰ ਕੁਛ ਮਿਲਦਾ। ਔਰ ਇੱਕ ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਜਦੋਂ ਇੱਕ ਬੱਚਾ ਕਿਸੇ ਵੀ ਗੇਮ ਦੇ ਵਿੱਚ ਸ਼ੁਰੂਆਤ ਕਰਦਾ ਗਰਾਸ ਰੂਟ ਲੈਵਲ ਤੋਂ, ਬਿਲਕੁਲ ਹੇਠਲੇ ਲੈਵਲ ਤੋਂ, ਤਹਿਸੀਲ ਤੋਂ ਵੀ ਹੇਠਲੇ ਲੈਵਲ ਤੋਂ, ਸਕੂਲ ਗੇਮਸ, ਇਹਨਾਂ ਦੇ ਵਿੱਚ ਜਦੋਂ ਇੱਕ ਵਾਰ ਉਹ ਪੋਡੀਅਮ 'ਤੇ ਚੜ੍ਹ ਜਾਂਦਾ, ਪੋਡੀਅਮ ਦਾ ਮਤਲਬ ਫਸਟ, ਸੈਕਿੰਡ, ਥਰਡ ਜਿਹੜੇ ਪ੍ਰਾਈਜ਼ ਵਿਨਰਸ ਹੁੰਦੇ ਨੇ ਉਹਨਾਂ ਨੂੰ ਇੱਕ ਪੋਡੀਅਮ ਬਣਾਇਆ ਹੁੰਦਾ ਜਿਹੜੇ ਉੱਪਰ ਫਸਟ, ਸੈਕਿੰਡ, ਥਰਡ 'ਤੇ ਚੜ੍ਹਾਉਂਦੇ ਨੇ।
ਪੋਜੀਸ਼ਨਸ ਹੁੰਦੀ।
ਜਦੋਂ ਉਹ ਪੋਜੀਸ਼ਨ 'ਚ ਆ ਜਾਂਦਾ, ਉਹ ਤੋਂ ਬਾਅਦ ਉਹ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਂਦਾ ਕਿ ਮੈਂ ਹੁਣ ਇਸ ਨੂੰ ਅੱਗੇ ਫੋਰਵਰਡ ਕਰਨਾ, ਜੇ ਮੇਰਾ ਬ੍ਰੌਂਜ਼ ਆ ਤਾਂ ਮੈਂ ਇਹਨੂੰ ਸਿਲਵਰ 'ਚ ਅਤੇ ਗੋਲਡ 'ਚ ਕਨਵਰਟ, ਮਤਲਬ ਹਰ ਇੱਕ ਦੀ ਗੋਲਡ ਦੀ ਤਾਂਘ ਤਾਂ ਹੈ ਹੀ ਹੈ। ਅਤੇ ਉਹਦੇ ਨਾਲ ਫਿਰ ਉਹ ਉਹਦੀ ਐਕਸਰਸਾਈਜ਼ ਉਸ ਲੈਵਲ 'ਤੇ ਵਧਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਖੁਰਾਕ ਵਧੀਆ ਹੋ ਜਾਂਦੀ ਹੈ। ਸਰਕਾਰ ਜੇ ਇਸ ਤਰ੍ਹਾਂ ਦੇ ਖੇਡ ਮੈਦਾਨ, ਮੈਂ ਤੁਹਾਨੂੰ ਦੱਸਦਾ ਹੁਣ ਮੋਹਾਲੀ ਦੇ ਵਿੱਚ ਅੱਜ ਹੁਣ ਜਾ ਕੇ ਕਿਤੇ ਐ ਐਡੇ ਅਤਿ ਆਧੁਨਿਕ ਸ਼ਹਿਰ ਦੇ ਵਿੱਚ ਹੁਣ ਜਾ ਕੇ ਕਿਤੇ ਸਿੰਥੈਟਿਕ ਟਰੈਕ ਬਣਨ ਜਾ ਰਿਹਾ, ਅਠੱਤਰ ਸੈਕਟਰ 'ਚ ਕੰਮ ਚੱਲ ਚੱਲ ਪਿਆ, ਉਹਦਾ ਸ਼ੁਰੂ ਹੋ ਗਿਆ। ਇੱਥੇ ਤਾਂ ਕਈ ਕੁਛ ਸਾਲ ਪਹਿਲਾਂ ਤਾਂ ਇੱਥੇ ਕੋਈ ਇੱਦਾਂ ਦਾ ਸਟੇਡੀਅਮ ਹੀ ਨਹੀਂ ਸੀ, ਲੋਕ ਤਾਂ ਆਹ ਗਰਾਊਂਡਾਂ ਗਰੂੰਡਾਂ ਦੇ ਵਿੱਚ ਚਾਰ ਸੌ ਮੀਟਰ ਦਾ ਟਰੈਕ ਬਣਾ ਕੇ ਦੌੜਦੇ ਸੀ। ਕੁਛ ਜਿਹੜੇ ਰਿਟਾਇਰ ਹੋਏ ਹੋਏ ਕੋਚ ਸਵਰਨ ਸਿੰਘ ਨੇ ਇੱਥੇ ਮੋਹਾਲੀ ਦੇ ਵਿੱਚ ਉਹਨੇ ਕਈ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਪੈਦਾ ਕੀਤੇ ਨੇ, ਉਹ ਆਪਣੇ ਪੱਧਰ 'ਤੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਰਾਮਾ ਸ਼ੰਕਰ ਹੈ ਇੱਥੇ ਇੱਕ ਕੋਚ ਨੇ। ਮਤਲਬ ਇਹ ਚੀਜ਼ਾਂ ਮੈਂ ਮੇਰੇ ਦੇਖੀਆਂ ਇਸ ਕਰਕੇ ਹੋਈਆਂ ਕਿਉਂਕਿ ਮੇਰੇ ਬੱਚੇ ਖੁਦ ਐਥਲੀਟ ਸੀ। ਅਤੇ ਬੱਚਿਆਂ ਨੂੰ ਖੇਡਾਂ ਵੱਲ ਲਾਉਣਾ ਇੱਕ ਤਰੀਕੇ ਨਾਲ ਉਹਨਾਂ ਨੂੰ ਹੋਰ ਸਾਰੀਆਂ ਕੁਰੀਤੀਆਂ ਜਿਹੜੀਆਂ ਅੱਜ ਕੱਲ੍ਹ ਮੋਬਾਈਲ 'ਚ ਬੱਚੇ ਫਸੇ ਹੋਏ ਨੇ, ਇਹਨਾਂ ਚੀਜ਼ਾਂ ਤੋਂ ਅੱਡ ਕੱਢਣ ਵਾਸਤੇ ਇੱਕ ਬਹੁਤ ਮਹੱਤਵਪੂਰਨ ਕਦਮ ਹੈ। ਬਾਕੀ ਇਹ ਇਹ ਵੀ ਪੋਲੀਟਿਕਸ ਦਾ ਸ਼ਿਕਾਰ ਨਾ ਹੋ ਜੇ। ਖੇਡ ਖੇਡ ਸਟੇਡੀਅਮਾਂ ਦੇ ਵੀ ਹਾਲਾਤ ਅਸੀਂ ਦੇਖਦੇ, ਮਤਲਬ ਇੱਕ ਵਾਰ ਜੇ ਬਣਾਉਣੇ ਆ ਫਿਰ ਉਹਨਾਂ ਦੀ ਪੂਰਨ ਸੰਭਾਲ ਵੀ ਕੀਤੀ ਜਾਵੇ ਅਤੇ ਖਿਡਾਰੀਆਂ ਨੂੰ ਵੀ ਬੇਸਿਕ ਇਨਫਰਾਸਟਰਕਚਰ ਤੁਸੀਂ ਦੇ ਰਹੇ ਹੋ, ਗਰਾਸ ਰੂਟ ਲੈਵਲ 'ਤੇ ਖਿਡਾਰੀਆਂ ਦੇ ਜਿਹੜੇ ਵਿਨਰਸ ਨੇ ਉਹਨਾਂ ਦੇ ਪ੍ਰਾਈਜ਼ ਮਨੀ ਵੀ ਬਹੁਤ ਜ਼ਿਆਦਾ ਵਧਾਈ ਜਾਣੀ ਚਾਹੀਦੀ ਹੈ। ਉੱਪਰਲੇ ਲੈਵਲ 'ਤੇ ਤਾਂ ਕਰੋੜਾਂ ਦੇ ਰੁਪਏ ਦੇ ਵਿੱਚ ਮਿਲ ਜਾਂਦੇ ਨੇ ਲੋਕਾਂ ਨੂੰ ਜਿਹੜੇ ਖਿਡਾਰੀ ਨੇ ਪੈਸੇ, ਉਹ ਡਿਜ਼ਰਵ ਵੀ ਕਰਦੇ ਨੇ, ਦੇਸ਼ ਦਾ ਨਾਮ ਕਰਦੇ ਨੇ, ਪਰ ਹੇਠਲੇ ਲੈਵਲ 'ਤੇ ਵੀ ਜਿਹੜੇ ਨੈਸ਼ਨਲ ਲੈਵਲ 'ਤੇ, ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਉਹਨਾਂ ਦੀ ਪ੍ਰਾਈਜ਼ ਮਨੀ ਵਧਣੀ ਚਾਹੀਦੀ ਹੈ। ਚਲੋ ਜੀ, ਕਰੀਏ ਪੁਣਛਾਣ।
ਉਹ ਇਸ ਤਰ੍ਹਾਂ ਹੈ ਕਿ ਕੁਲਦੀਪ ਜੀ, ਕੱਲ੍ਹ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਨਵੀਨਰ ਨੇ, ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੌਰੇ ਦੇ ਉੱਤੇ ਚੱਲ ਰਹੇ ਹੈ।
ਜੀ
ਪਰਸੋਂ ਉਹਨਾਂ ਨੇ ਜਲੰਧਰ ਦੇ ਵਿੱਚ ਜਿਹੜਾ ਬਹੁਤ ਵੱਡਾ ਐਲਾਨ ਕੀਤਾ ਪੰਜ ਹਜ਼ਾਰ ਕਰੋੜ ਦਾ ਜਿਹੜਾ ਪੀ ਐਸ ਪੀ ਸੀ ਐਲ ਦੇ ਵਿੱਚ ਨਵੀਨੀਕਰਨ ਦਾ, ਤੇ ਕੱਲ੍ਹ ਉਹਨਾਂ ਨੇ ਗਿਆਰਾਂ ਸੌ ਚੁਰਾਨਵੇਂ ਕਰੋੜ ਦੇ ਨਾਲ ਅੱਧ ਆਧੁਨਿਕ ਜਿਹੜੇ ਇਕੱਤੀ ਸੌ ਖੇਡ ਸਟੇਡੀਅਮ, ਤਿੰਨ ਹਜ਼ਾਰ ਇੱਕ ਸੌ ਖੇਡ ਸਟੇਡੀਅਮ ਬਣਾਉਣ ਦਾ ਜਿਹੜਾ ਰਸਮੀ ਐਲਾਨ ਤਾਂ ਜ਼ਰੂਰ ਕੀਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਮੈਨੂੰ ਇਹਦੇ ਵਿੱਚ ਜਿਹੜੇ ਉਹਨਾਂ ਦੇ ਐਲਾਨ ਦੇ ਵਿੱਚ ਸਾਡੀ ਜਿਹੜੀ ਇਸ ਪੰਜਾਬ ਦੀ ਮਾਂ ਖੇਡ ਕਬੱਡੀ ਹੈ ਉਸ ਦਾ ਜ਼ਿਕਰ ਨਹੀਂ ਕੀਤਾ।
ਜੀ
ਉਹਨਾਂ ਨੇ ਜ਼ਿਕਰ ਕੀਤਾ ਕਿ ਵਾਲੀਬਾਲ, ਫੁੱਟਬਾਲ ਤੇ ਕ੍ਰਿਕਟ, ਤਿੰਨ ਗੇਮਾਂ ਦਾ ਉਹਨਾਂ ਨੇ ਉਚੇਚੇ ਤੌਰ ਤੇ ਨਾਮ ਲਿਆ, ਜਦ ਕਿ ਸਾਡੀਆਂ ਰਵਾਇਤੀ ਪੰਜਾਬ ਦੀਆਂ ਬਹੁਤ ਸਾਰੀਆਂ ਖੇਡਾਂ ਹੈ, ਮਾਂ ਖੇਡ ਕਬੱਡੀ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਖੇਡਾਂ ਹੈਗੀਆਂ, ਖੋ ਖੋ ਹੈ, ਰੱਸਾਕੱਸੀ ਹੈ, ਜੈਵਲਿਨ ਥਰੋ ਹੈ। ਸਾਡੇ ਜਿਹੜੇ ਪੰਜਾਬ ਸਟੇਟ ਦੇ ਬਹੁਤ ਸਾਰੇ ਐਥਲੀਟ, ਬਹੁਤ ਸਾਰੇ ਜਿਹੜੇ ਖੇਡ ਖਿਡਾਰੀ ਹੈ ਉਹ ਬੜੀਆਂ ਮੱਲਾਂ ਮਾਰ ਚੁੱਕੇ ਆ, ਉਹਨਾਂ ਦਾ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਨੰਬਰ ਇੱਕ ਇਸ ਗੱਲ ਦੇ ਵਿੱਚ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਉਹਨਾਂ ਨੇ ਕਿਹਾ ਕਿ ਅੱਧੇ ਏਕੜ ਤੋਂ ਲੈ ਕੇ ਚਾਰ ਏਕੜ ਤੱਕ ਦੇ ਖੇਡ ਸਟੇਡੀਅਮ ਬਣਾਏ ਜਾਣਗੇ ਉੱਥੇ ਜਿੱਥੇ ਸੰਘਣੀ ਆਬਾਦੀ ਹੈ, ਬਹੁ ਗਿਣਤੀ ਜਿੱਥੇ ਲੋਕਾਂ ਦਾ ਵਸੇਰਾ ਹੈ। ਤੇ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਗੱਲ ਠੀਕ ਹੈ, ਜੇ ਇਸ ਤਰ੍ਹਾਂ ਦੀ ਪਹਿਲ ਕਦਮੀ ਹੋਵੇ ਜਾਂ ਇਸ ਤਰ੍ਹਾਂ ਦਾ ਜੇ ਬੰਦਾ ਇਸ ਟਰੈਕ ਦੇ ਉੱਤੇ ਚੱਲੇ, ਇਸ ਦਿਸ਼ਾ ਵੱਲ ਆਪਣੇ ਕਦਮ ਵਧਾਏ, ਇਹ ਅੱਜ ਅਜੋਕੇ ਸਮੇਂ ਦੇ ਵਿੱਚ ਜਿਹੜੀਆਂ ਸਾਨੂੰ ਸਮਾਜਿਕ ਅਲਾਮਤਾਂ ਸਾਡੀ ਜਵਾਨੀ ਦੇ ਗਲ ਪਈਆਂ ਹੋਈਆਂ, ਚਾਹੇ ਨਸ਼ਿਆਂ ਦੀ ਗੱਲ ਹੋਵੇ, ਹੋਰ ਵੀ ਕੁਰਹਿਤਾਂ ਹੈਗੀਆਂ, ਉਹਨਾਂ ਤੋਂ ਬਚਾਇਆ ਜਾ ਸਕਦਾ ਨੌਜਵਾਨਾਂ ਨੂੰ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ। ਪਰ ਇੱਥੇ ਮੈਨੂੰ ਜਿਹੜੀ ਇੱਕ ਗੱਲ ਜਿਹੜੀ ਹੋਰ ਜਿਹੜੀ ਚੁੱਭਦੀ ਹੈ, ਆਮ ਲੋਕਾਂ ਨੂੰ ਵੀ ਇਹ ਗੱਲ ਹੁਣ ਚੁੱਭਣ ਲੱਗ ਗਈ। ਦੇਖੋ ਕੁਲਦੀਪ ਜੀ, ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸੀਐਮ ਸਾਹਿਬ ਆਪਣਾ ਭਾਸ਼ਣ ਕਰਦੇ ਸੀ ਨਾ, ਤਾਂ ਉਸ ਵੇਲੇ ਚੰਗਾ ਲੱਗਦਾ ਸੀ ਲੋਕਾਂ ਨੂੰ, ਕਿਉਂਕਿ ਨਵਾਂ ਨਵਾਂ ਤਜਰਬਾ ਸੀ, ਨਵਾਂ ਨਵਾਂ ਇਹ ਵੀ ਨਵੇਂ ਸੀ ਪੋਲਿਟਿਕਸ ਦੇ ਵਿੱਚ, ਔਰ ਲੋਕਾਂ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਵੀ ਇੱਕ ਨਵੀਂ ਪਾਰਟੀ ਦੀ ਸੀ ਤੇ ਨਵੇਂ ਲੀਡਰ ਸੀਗੇ, ਪਹਿਲੀ ਵਾਰ ਆਏ ਸੀਗੇ ਤੇ ਲੋਕ ਬੜੇ ਧਿਆਨ ਨਾਲ ਗੌਰ ਨਾਲ ਸੁਣਦੇ ਸੀ। ਪਰ ਲੇਕਿਨ ਅੱਜ ਕੱਲ੍ਹ ਸੀਐਮ ਸਾਹਿਬ ਦੇ ਬਿਆਨਾਂ ਨੂੰ ਜਾਂ ਸੀਐਮ ਸਾਹਿਬ ਦੀ ਜਿਹੜੀ ਸਪੀਚ ਨੂੰ ਲੋਕ ਕੋਈ ਬਹੁਤੀ ਪੰਜਾਬ ਦੇ ਤਵੱਜੋ ਨਹੀਂ ਦਿੰਦੇ। ਉਹਦਾ ਕਾਰਨ ਇਹ ਹੈ, ਉਹਨਾਂ ਨੇ ਦੇਖੋ ਕੱਲ੍ਹ ਜ਼ਿਕਰ ਕੀਤਾ ਆਪਣੀ ਭਾਸ਼ਣ ਦੇ ਵਿੱਚ, ਇਸ ਗੱਲ ਦਾ ਜ਼ਿਕਰ ਕੀਤਾ ਕਿ ਅੱਗੇ ਤਾਂ ਜੀ ਨਾ ਬੂਟ ਹੁੰਦੇ ਸੀ ਖਿਡਾਰੀਆਂ ਦੇ ਕੋਲੇ, ਨਾ ਕੋਈ ਕੁਛ ਹੁੰਦਾ ਸੀ, ਹੁਣ ਅਸੀਂ ਨੌਕਰੀਆਂ ਵੀ ਦੇ ਰਹੇ। ਮੈਂ ਤੁਹਾਨੂੰ ਇੱਥੇ ਚੇਤੇ ਕਰਾ ਦਿਆਂ ਕਿ ਨਹੀਂ, ਮੈਂ ਮੈਂ ਦੱਸਦਾ, ਮੈਂ ਦੇਖੋ ਦੇਖੋ ਇਹ ਇੱਦਾਂ ਨਹੀਂ ਹੈਗਾ।
ਨਹੀਂ, ਉਹ ਸੱਚ ਕਹਿ ਰਹੇ ਹੈ, ਬੂਟ ਸੱਚੀ ਨਹੀਂ ਹੁੰਦੇ ਸੀ ਐਥਲੀਟਾਂ ਕੋਲ, ਇਹ 'ਚ ਕੋਈ ਸ਼ੱਕ ਨਹੀਂ।
ਦੇਖੋ, ਉਹ ਕਹਿੰਦੇ ਅਸੀਂ ਨੌਕਰੀਆਂ ਦੇ ਰਹੇ ਖਿਡਾਰੀਆਂ ਨੂੰ, ਖਿਡਾਰੀਆਂ ਨੂੰ ਨੌਕਰੀ ਤਾਂ ਹਰਭਜਨ ਸਿੰਘ ਜਿਹੜੇ ਉਹਨਾਂ ਦੇ ਰਾਜ ਸਭਾ ਦੇ ਮੈਂਬਰ ਹੈ, ਉਹਨੂੰ ਪੁੱਛਿਆ ਜਾਵੇ, ਸੀਐਮ ਸਾਹਿਬ ਨੂੰ ਪੁੱਛਿਆ ਜਾਵੇ ਵੀ ਭਾਈ ਉਹਨੂੰ ਨੌਕਰੀ ਤੁਸੀਂ ਆਮ ਆਦਮੀ ਪਾਰਟੀ ਨੇ ਦਿੱਤੀ ਸੀ, ਉਹਨਾਂ ਤੋਂ ਨੌਕਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਏਟੀਓ ਲੱਗੇ।
ਨਹੀਂ, ਨੌਕਰੀਆਂ ਤਾਂ ਸਦਾ ਹੀ ਮਿਲਦੀਆਂ ਨੇ, ਉਹ ਤਾਂ ਮਿਲਦੀਆਂ ਨੇ, ਨਹੀਂ ਉਹ ਤਾਂ ਮਿਲਦੀਆਂ, ਉਹ ਉਹ ਤਾਂ ਰੂਟੀਨ ਹੈ, ਉਹ ਪ੍ਰੋਸੈਸ ਹੈ, ਉਹ ਪਾਲਿਸੀ ਹੈ ਸਰਕਾਰ ਦੀ।
ਦੇਖ ਜਿਹੜਾ ਬੰਦਾ ਸਪੋਰਟਸ ਦੇ ਵਿੱਚ ਹੈ, ਸਪੋਰਟਸ ਦੇ ਵਿੱਚ ਹਾਂ ਫਿਰ ਪ੍ਰੋਸੈਸ ਹੈ, ਹੁਣ ਪਾਲਿਸੀ ਹੈ। ਦੇਖੋ, ਬਹੁਤ ਇਸ ਗੱਲ ਦੇ ਕਦਮ ਚੁੱਕੇ ਵੀ ਗਏ ਆ ਬੀਤੇ ਸਮੇਂ ਦੌਰਾਨ ਵੀ ਸਰਕਾਰਾਂ ਨੇ ਸਮੇਂ-ਸਮੇਂ ਸਿਰ, ਪਰ ਸਾਰਿਆਂ ਨੇ ਆਪਣੇ ਤਰੀਕੇ ਦੇ ਨਾਲ। ਅੱਛਾ, ਇੱਕ ਗੱਲ ਹੋਰ ਹੈ ਕੁਲਦੀਪ ਜੀ, ਸਮੇਂ ਦੇ ਅਨੁਸਾਰ ਜਿਹੜੀ ਬਜਟ ਦੇ ਵਿੱਚ ਵੀ ਤਬਦੀਲੀ ਆਉਂਦੀ ਹੈ, ਹਰ ਇੱਕ ਚੀਜ਼। ਜਿਹੜਾ ਹੁਣ ਡੀਜ਼ਲ ਅੱਜ ਤੋਂ ਪੰਜ ਸਾਲ ਪਹਿਲਾਂ ਪੰਜਾਹ ਰੁਪਏ ਦਾ ਸੀ, ਅੱਜ ਸੌ ਰੁਪਏ ਦਾ।
ਨਹੀਂ ਨਹੀਂ, ਮੈਂ ਤੁਹਾਨੂੰ ਟੋਕ ਰਿਹਾ, ਇੱਥੇ ਨਾ ਇੱਕ ਸੋਚ ਹੈ, ਇੱਕ ਵਿਜ਼ਨ ਹੈ।
ਨੈਚੁਰਲ,
ਹੁਣ ਮੈਂ ਤੁਹਾਨੂੰ ਦੋ ਹਜ਼ਾਰ ਗਿਆਰਾਂ ਤੇ ਲੈ ਕੇ ਚੱਲਦਾ, ਮੋਹਾਲੀ 'ਚ ਲੈ ਕੇ ਚੱਲਦਾ। ਅਸੀਂ ਮੋਹਾਲੀ 'ਚ ਬੈਠੇ ਹਾਂ, ਸਾਡੀ ਕਰਮ ਭੂਮੀ ਹੈ।
ਬਿਲਕੁਲ ਠੀਕ।
ਐਨ ਕੇ ਸ਼ਰਮਾ ਅਕਾਲੀ ਦਲ ਦੇ, ਉਹਨਾਂ ਨੂੰ ਅਕਾਲੀ ਦਲ ਦੀ ਸਰਕਾਰ ਉਹਨਾਂ ਨੂੰ ਮੋਹਾਲੀ ਦੇ ਵਿੱਚ ਚੇਅਰਮੈਨ ਪਲੈਨਿੰਗ ਬੋਰਡ, ਉਦੋਂ ਬੋਰਡ ਸੀਗਾ, ਹਾਂ ਡਿਸਟ੍ਰਿਕਟ ਪਲੈਨਿੰਗ ਬੋਰਡ ਸੀਗਾ, ਉਹਦਾ ਚੇਅਰਮੈਨ ਲਾਤਾ।
ਬੋਰਡ ਦਾ, ਡਿਸਟ੍ਰਿਕਟ ਪਲਾਨਿੰਗ ਬੋਰਡ ਸੀਗਾ।
ਇੱਥੇ ਸਾਡੇ ਮੁੱਖ ਪ੍ਰਸ਼ਾਸਕ ਗਮਾਡਾ ਸੀਗੇ ਸਰਬਜੀਤ ਸਿੰਘ।
ਹਾਂ ਸਰ
ਹੁਣ ਮੇਰੀ ਐਨ ਕੇ ਸ਼ਰਮਾ ਨਾਲ ਫੇਸ ਟੂ ਫੇਸ ਗੱਲ ਹੋਈ ਉਦੋਂ, ਹੈ ਨਾ ਜੀ, ਉਹ ਕਹਿੰਦੇ ਵੀ ਮੈਂ ਚਾਈਨਾ ਗਿਆ ਸੀ, ਉੱਥੇ ਹਰ ਗਲੀ 'ਚ ਕੋਈ ਨਾ ਕੋਈ ਸਟੇਡੀਅਮ ਬਣਿਆ ਹੋਇਆ।
ਹੂੰ
ਇਹ ਹਾਲ ਹੈ। ਖੇਡਾਂ ਨੂੰ ਬੜਾਵਾ ਆਪਾਂ ਕਿੱਦਾਂ ਦਿੰਦੇ ਹਾਂ? ਵਾਹਿਦ ਐਨ ਕੇ ਸ਼ਰਮਾ ਉਹ ਸ਼ਖਸ ਹੈ, ਉਹਦੀ ਪਿੱਠ ਸੁਣਦੀ ਹੈ ਕਿ ਜਿਸ ਨੇ ਇੱਥੇ ਤਾਲਮੇਲ ਕਰਕੇ ਡਿਪਾਰਟਮੈਂਟਾਂ ਦੇ ਨਾਲ ਮੋਹਾਲੀ 'ਚ ਪਹਿਲੀ ਵਾਰ ਇੱਦਾਂ ਦਾ ਹੋਇਆ ਵੀ ਸੱਤ ਕੇ ਅੱਠ ਸਟੇਡੀਅਮ ਬਣ ਗਏ, ਦੋ ਵੱਡੇ ਸਟੇਡੀਅਮ ਬਣੇ, ਜਿਨ੍ਹਾਂ ਵਿੱਚੋਂ ਸੈਕਟਰ ਅਠੱਤਰ ਦਾ ਮਲਟੀਪਰਪਜ਼ ਸਟੇਡੀਅਮ ਹੈ ਜਿੱਥੇ ਅਲੱਗ-ਅਲੱਗ ਖੇਡਾਂ ਨੇ।
ਬਿਲਕੁਲ
ਇਸੇ ਤਰ੍ਹਾਂ ਫੇਜ਼ ਨੌ ਦੇ ਵਿੱਚ ਜਿਹੜਾ ਸਟੇਡੀਅਮ ਹੈ ਉੱਥੇ ਇੰਟਰਨੈਸ਼ਨਲ ਲੈਵਲ ਦੇ, ਓਲੰਪਿਕਸ ਲੈਵਲ ਦੇ ਜਿਹੜੇ ਆਪਣਾ ਸਵਿਮਿੰਗ ਪੂਲ ਬਣਾਏ ਗਏ ਅਤੇ ਹੋਰ ਖੇਡਾਂ ਇਨਡੋਰ ਬਾਸਕਟਬਾਲ, ਬਾਸਕਟਬਾਲ ਇਨਡੋਰ, ਮਤਲਬ ਅਸੀਂ ਬਲੀਵ ਨਹੀਂ ਕਰ ਸਕਦੇ।
ਗੇਮ
ਜਿਮ ਜਿਹੜੇ ਕਿ ਜਿਮਨਾਸਟਿਕਸ, ਮਤਲਬ ਕੀ ਕੀ ਖੇਡਾਂ ਉੱਥੇ ਨਹੀਂ ਹੋਈਆਂ। ਫਿਰ ਪੀ I S ਬਣੀ, ਠੀਕ ਹੈ ਨਾ ਜੀ? ਤੇ ਨਹੀਂ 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 ਮੈਨੂੰ ਨਿਬੇੜ ਲੈਣ ਦਿਓ।
ਜਿਹੜੇ ਮੇਰੇ ਕਹਿਣ ਦਾ ਮਤਲਬ ਸ਼ੁਰੂ ਹਾਂ
ਮਤਲਬ ਉਹ ਜਿਹੜੀ ਸੋਚ ਹੈ, ਉਹ ਵਿਜ਼ਨ ਕਿੱਥੋਂ ਆਉਂਦਾ ਆਪਾਂ ਨੂੰ?
ਵਿਜ਼ਨ ਬਿਲਕੁਲ, ਜੇ
ਜੇ ਸਟੇਡੀਅਮ ਇੱਕ ਵੀ ਸਟੇਡੀਅਮ ਨਾ ਹੋਣ ਤੇ ਮੋਹਾਲੀ ਦੇ ਵਿੱਚ ਇੱਕਦਮ ਸਟੇਡੀਅਮਾਂ ਦੀ ਮਤਲਬ ਹੜ੍ਹ ਆ ਜਾਣਾ ਇੱਕ ਤਰੀਕੇ ਨਾਲ।
ਹੜ੍ਹ ਆ ਗਿਆ,
ਔਰ ਉੱਥੇ ਖਿਡਾਰੀ ਅੱਜ ਖੇਡ ਰਹੇ ਨੇ, ਅੱਜ ਵੀ ਖੇਡ ਰਹੇ ਨੇ, ਗਮਾਡਾ ਵੱਲੋਂ ਬਣਾਏ ਗਏ ਨੇ, ਸਪੋਰਟਸ ਡਿਪਾਰਟਮੈਂਟ ਨੂੰ ਵੀ ਦਿੱਤੇ ਗਏ ਨੇ।
ਬਿਲਕੁਲ।
ਮਤਲਬ ਇਹ ਇਦਾਂ ਦੀ ਗੱਲ ਹੈ।
ਕਈ ਤਰ੍ਹਾਂ ਦੇ ਸਪੋਰਟਸ ਸੈਂਟਰ ਤੁਸੀਂ ਜ਼ਿਕਰ ਕੀਤਾ, ਦੇਖ ਲਓ ਫੇਜ਼ ਪੰਜ ਦੇ ਵਿੱਚ ਵੀ ਸਪੋਰਟਸ ਸੈਂਟਰ ਬਣਾਇਆ ਹੈ, ਹਨਾ?
ਜੀ ਜੀ ਹੈਗਾ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਤੁਸੀਂ ਸੈਕਟਰ ਅਠੱਤਰ ਦੀ ਗੱਲ ਕਰੀ, ਪੀਸੀਏ ਹੈ, ਸਾਰੇ ਇਹ ਸਾਰੀਆਂ ਬੀਤੇ ਸਮੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਕ੍ਰਿਕਟ ਕ੍ਰਿਕਟ ਤੁਹਾਡਾ ਹਾਕੀ ਦਾ ਸਟੇਡੀਅਮ ਕਿੰਨਾ ਵਧੀਆ ਹੈਗਾ, ਬਹੁਤ ਸਾਰੀਆਂ ਗੇਲ
ਹਾਕੀ ਸਟੇਡੀਅਮ ਆ ਬਹੁਤ ਵੱਡਾ, ਹਾਕੀ ਦਾ ਸਟੇਡੀਅਮ, ਉੱਥੇ ਉੱਥੇ ਕਬੱਡੀ ਕਰਾਈ ਜਾਂਦੀ ਹੈ।
ਹਾਂ, ਤੇ ਬਹੁਤ ਸਾਰੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਉਪਰਾਲਾ ਕੀਤਾ ਜਾਂਦਾ ਰਿਹਾ। ਪਰ ਠੀਕ ਹੈ, ਸਮੇਂ ਸਮੇਂ ਸਿਰ ਜਦੋਂ ਸਮੇਂ ਦੀ ਤਬਦੀਲੀ ਹੁੰਦੀ ਹੈ ਉਹਨਾਂ ਦੇ ਵਿੱਚ ਨਵੀਨੀਕਰਨ ਔਰ ਉਹਨੂੰ ਐਕਸਪੈਂਡ ਕਰਨ ਦੇ ਲਈ
ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵਿੱਚ ਸਮੇਂ-ਸਮੇਂ ਦੇ ਵਿਜ਼ਨਰੀ ਲੋਕ ਵਧੀਆ ਕੰਮ ਕਰਦੇ ਨੇ।
ਹਾਂ ਕਰਦੇ ਨੇ।
ਇਹ ਇੱਥੇ ਤੁਸੀਂ ਬਿਲਕੁਲ ਠੀਕ ਹੋ ਵੀ ਜਿਹੜੀ ਇਹ ਗੱਲ ਕਹੀ ਹੈ ਤੁਸੀਂ, ਬਟ ਮੈਂ ਉਸ ਟਾਈਮ ਦੀ ਗੱਲ ਕਰਦਾ, ਮੈਂ ਐਥਲੀਟ ਦੇਖੇ ਜਿਨ੍ਹਾਂ ਕੋਲ ਬੂਟ ਨਹੀਂ ਹੁੰਦੇ ਸੀ ਤੇ ਬੂਟ ਵੀ ਮਤਲਬ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਸ਼ੂਜ਼, ਜਿਹੜੇ ਰਨਿੰਗ ਸ਼ੂਜ਼ ਜਾਂ ਜਿਹੜੇ ਜਿਨ੍ਹਾਂ ਦੇ ਵਿੱਚ ਆਪਾਂ ਉਹ ਕਿੱਲਾਂ ਲੱਗੀਆਂ ਹੁੰਦੀਆਂ ਨੇ, ਉਹ ਉਹ ਮਤਲਬ ਉਹ ਪ੍ਰੋਵਾਈਡ ਕਰਾਉਂਦੇ ਸੀ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵੀ ਬਹੁਤ ਜਿਹੜਾ ਖੇਡਾਂ ਨੂੰ ਉਤਸ਼ਾਹਤ ਕਰਨ ਲਈ ਉਪਰਾਲੇ ਕੀਤੇ ਆ।
ਬੱਚੇ ਬਹੁਤ ਐਥਲੀਟ। ਹਾਂ,
ਮਾਂ ਖੇਡ ਕਬੱਡੀ ਦੇ ਦੇਖੋ ਇੰਟਰਨੈਸ਼ਨਲ ਟੀਮਾਂ ਇੱਥੇ ਆਉਂਦੀਆਂ ਰਹੀਆਂ ਤੇ ਬੜੇ ਬੜੇ ਇਨਾਮ ਔਰ ਉਹਨਾਂ ਨੂੰ ਸਰਕਾਰੀ ਜਿਹੜੀਆਂ ਨੌਕਰੀਆਂ ਵੀ ਈਵਨ ਕਿ ਕਦੇ ਹੁੰਦੀ ਨਹੀਂ ਸੀ ਕਬੱਡੀ ਦੀ।
ਮੈਂ ਤਾਂ ਮੈਂ ਤਾਂ ਪੁਰਖਾਲਵੀ ਜੀ ਇਹ ਦੇਖਿਆ ਕਿ ਇੰਨਾ ਟੈਲੈਂਟ ਹੈ ਪੰਜਾਬ ਦੇ ਵਿੱਚ, ਇੰਨਾ ਟੈਲੈਂਟ ਹੈ, ਭਰਪੂਰ ਹੈ, ਗਰੀਬੀ ਹੈ।
ਹੂੰ ਬਹੁਤ ਜ਼ਿਆਦਾ ਸਾਂਭਣ ਦੀ ਲੋੜ ਹੈ ਗਰੀਬੀ।
ਉਹ ਗਰੀਬ ਐਥਲੀਟ ਹੈ, ਉਹਦੀ ਉਹਦੀ ਤਾਂਘ ਹੀ ਸਿਰਫ ਨੌਕਰੀ ਤੱਕ ਹੀ ਰਹਿ ਜਾਂਦੀ
ਬਹੁਤ ਸਾਰੀਆਂ ਆਪਾਂ ਰਿਪੋਰਟਾਂ ਪੜ੍ਹਦੇ ਆ, ਸੁਣਦੇ ਆ ਕਿ ਇਹਨਾਂ ਨੇ ਗਲ ਦੇ ਵਿੱਚ ਉਹਨਾਂ ਨੇ ਮਤਲਬ ਰੁੱਗ ਗਰਾ ਗਰਾ ਉਹਨਾਂ ਨੇ ਮੈਡਲਸ ਦਾ ਪਾਇਆ ਹੁੰਦਾ ਤੇ ਉਹ ਲੋਕ ਕੋਈ ਝੋਨਾ ਲਾ ਰਿਹਾ, ਕੋਈ ਧੀ ਸਾਡੀ, ਕੋਈ ਕਿਤੇ ਦਿਹਾੜੀ ਕਰ ਰਿਹਾ, ਇਹ ਮਜਬੂਰ ਨੇ।
ਹੈ। ਹੁੰਦਾ
ਤੇ ਇਹ ਸਰਕਾਰਾਂ ਦੀ ਜਿਹੜੀ ਅਣਦੇਖੀ ਆ।
ਬਿਲਕੁਲ,
ਔਰ ਸਰਕਾਰ ਨੇ ਕੱਲ੍ਹ ਇਸ ਗੱਲ ਦਾ ਵੀ ਐਲਾਨ ਕੀਤਾ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿਹੜਾ ਸੌ ਕਰੋੜ ਦਾ ਬਜਟ ਸੀਗਾ ਸਪੋਰਟਸ ਨੂੰ ਲੈ ਕੇ, ਹੁਣ ਉਹਨਾਂ ਨੇ ਮੇਰਾ ਖਿਆਲ ਇੱਕ ਸੌ ਤੋਂ ਵਧਾ ਕੇ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਤਾ।
ਬਹੁਤ ਵਧੀਆ ਉਪਰਾਲਾ ਹੈ,
ਤੇ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਖੇਡ ਪਾਲਿਸੀ ਵੀ ਜਿਹੜੀ ਉਹਨਾਂ ਨੇ ਲਾਂਚ ਕੀਤੀ ਹੈ। ਚਲੋ ਇਹ ਵੀ ਸਲਾਹੁਣਯੋਗ ਹੈ। ਇੱਕ ਕੁਲਦੀਪ ਜੀ, ਜਾਂਦਾ ਜਾਂਦਾ ਮੈਂ ਇਹ ਵੀ ਦੱਸ ਦਿਆਂ ਕਿ ਸਰਕਾਰ ਨੇ ਕੱਲ੍ਹ ਇੱਕ ਨਾਲ ਨਾਲ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਸੈਕਟਰ ਅਠਾਰਾਂ ਟੈਗੋਰ ਥੀਏਟਰ ਦੇ ਵਿੱਚ ਐਂਟਰਪ੍ਰੈਨਿਓਰਸ਼ਿਪ ਮਾਈਂਡਸੈਟ ਕੋਰਸ ਜਿਹੜੇ ਉਹਦਾ ਰਸਮੀ ਐਲਾਨ ਕੀਤਾ ਕੱਲ੍ਹ।
ਉਹ ਵੀ ਅੱਛੀ ਗੱਲ ਹੈ।
ਉਹ ਵੀ ਅੱਛੀ ਗੱਲ ਹੈ, ਪਰ ਇਹਨਾਂ ਨੇ ਕਿਹਾ ਕਿ ਉਹ ਯੂਨੀਵਰਸਿਟੀਆਂ, I T I ਔਰ ਪੋਲੀਟੈਕਨਿਕ ਕਾਲਜਸ ਦੇ ਵਿੱਚ ਇਹ ਜਿਹੜਾ ਆਗਾਮੀ ਸੈਸ਼ਨ ਹੈ ਦੋ ਹਜ਼ਾਰ ਪੱਚੀ ਛੱਬੀ ਉਹਦੇ ਵਿੱਚ ਦਾਖਲੇ ਕੀਤੇ ਜਾਣਗੇ। ਪਰ ਮੈਨੂੰ ਇੱਥੇ ਇਹ ਵੀ ਲੱਗਦਾ ਕੁਲਦੀਪ ਜੀ, ਇਹ ਗੱਲ ਸੱਚਾਈ ਹੈ ਕਿ ਅੱਗਾ ਦੌੜ ਪਿੱਛਾ ਚੌੜ, ਕਿਤੇ ਇਹ ਲੋਕਾਂ ਦੇ ਵਿੱਚ ਸਿਰਫ ਐਲਾਨੇ ਨਾ ਰਹਿ ਜਾਣ, ਇਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟੇਸ਼ਨ ਦੀ ਇਹਦੀ ਬਹੁਤ ਸਖਤ ਜ਼ਰੂਰਤ ਹੈ। ਔਰ ਨਿਰਸੰਦੇਹ ਸੁਭਾਵਿਕ ਹੈ, ਇਹ ਬਹੁਤ ਅੱਛੇ ਐਲਾਨ ਹੈ, ਪਰ ਇਹਨਾਂ ਦੇ ਉੱਤੇ ਅਮਲੀ ਜਾਮਾ ਜੇ ਪਹਿਨਾਇਆ ਜਾਂਦਾ, ਕਿਉਂਕਿ ਜੇ ਹੁਣ ਆਪਾਂ ਗੱਲ ਕਰੀਏ ਪੋਲੀਟੈਕਨਿਕ ਕਾਲਜਾਂ ਦੀ ਜਾਂ I T Is ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਕਿ ਸੱਤਰ ਪਰਸੈਂਟ ਸੀਟਾਂ ਟੈਕਨੀਕਲ ਐਜੂਕੇਸ਼ਨ ਜਿਹੜਾ ਡਿਪਾਰਟਮੈਂਟ ਹੈ ਪੰਜਾਬ ਦਾ, ਉਹਦੇ ਵਿੱਚ ਸੱਤਰ ਪਰਸੈਂਟ ਸੀਟਾਂ ਖਾਲੀ ਪਈਆਂ, ਪੜ੍ਹਾਉਣ ਵਾਲੇ ਹੈ ਨਹੀਂ ਉੱਥੇ, ਇੰਸਟ੍ਰਕਟਰ ਨਹੀਂ ਹੈ। ਤੇ ਈਵਨ ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਪੂਰੇ ਪੰਜਾਬ ਦੇ ਵਿੱਚ ਵਰਕਸ਼ਾਪ ਕੈਲਕੂਲੇਸ਼ਨ ਇੱਕ ਸਬਜੈਕਟ ਹੈ, ਮੈਥ ਜਿਹਨੂੰ ਕਹਿੰਦੇ ਆ ਟੈਕਨੀਕਲ ਭਾਸ਼ਾ ਦੇ ਵਿੱਚ ਭਾਸ਼ਾ ਦੇ ਵਿੱਚ, ਉਹਨਾਂ ਦਾ ਇੱਕ ਵੀ ਇੰਸਟ੍ਰਕਟਰ ਪੰਜਾਬ ਦੇ ਕਿਸੇ ਵੀ ਆਈਟੀਆਈ 'ਚ ਨਹੀਂ ਹੈ। ਸੋ ਸੁਧਾਰ ਦੀ ਲੋੜ ਹੈ ਹਰ ਖਿੱਤੇ ਦੇ ਵਿੱਚ, ਚਾਹੇ ਸਪੋਰਟਸ ਦੇ ਵਿੱਚ ਹੋਵੇ, ਚਾਹੇ ਐਜੂਕੇਸ਼ਨ ਦੇ ਵਿੱਚ ਹੋਵੇ।
ਬਿਲਕੁਲ ਹੈ, ਬਿਲਕੁਲ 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 ਹੈ ਜੀ, ਹੈ।
ਸੋ
ਚਲੋ ਕਰਦੇ ਹਾਂ ਜੀ, ਸਮਾਪਤੀ ਵੱਲ ਵੱਧਦੇ ਹਾਂ। ਕਰਵਾ ਚੌਥ ਹੈ ਜੀ ਅੱਜ। ਕੱਲ੍ਹ ਭਾਰੀ ਰੌਣਕਾਂ ਮਾਰਕੀਟਾਂ ਦੇ ਵਿੱਚ ਲੱਗੀਆਂ ਰਹੀਆਂ ਸੁਹਾਗਣਾਂ ਤੇ ਹੋਰ ਮਹਿੰਦੀ।
ਮਹਿੰਦੀ ਲਾਉਣ ਲਈ
ਮਹਿੰਦੀ ਤਾਂ ਮੈਨੂੰ ਲੱਗਦਾ ਵੀ ਮਹਿੰਦੀ ਤਾਂ ਬੜਾ ਵੱਡਾ ਕਾਰੋਬਾਰ ਬਣ ਗਿਆ। ਮੈਂ ਤਾਂ ਕੱਲ੍ਹ ਸੁਣ ਕੇ ਹੈਰਾਨ ਹੋ ਗਿਆ ਪੁਰਖਾਲਵੀ ਜੀ ਵੀ ਦੋ ਹੱਥਾਂ ਦੇ ਵਿੱਚ ਔਰ ਜੇ ਪੈਰਾਂ ਦੇ ਵਿੱਚ ਤੁਸੀਂ ਲਵਾਉਣੀ ਤਾਂ ਦੋ ਦੋ ਹਜ਼ਾਰ ਰੁਪਇਆ, ਤਿੰਨ ਤਿੰਨ ਹਜ਼ਾਰ ਰੁਪਇਆ, ਲੱਤਾਂ 'ਤੇ ਲਵਾਉਣੀ ਤਾਂ ਹੋਰ, ਮਤਲਬ ਬਾ ਕਮਾਲ ਹੈ ਕੰਮ ਇਹ।
ਬਹੁਤ ਵੱਡਾ। ਹਾਂ ਹਾਂ ਹਾਂ। ਵੈਸੇ ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਸਾਡੀਆਂ ਭੈਣਾਂ, ਸਾਡੀਆਂ ਧੀਆਂ ਹੱਥਾਂ ਤੇ ਵੀ ਪੈਰਾਂ ਤੇ ਵੀ ਲਵਾਈਆਂ ਹੁੰਦੀਆਂ, ਤੇ ਜਿਹੜੇ ਉਹਨਾਂ ਦੇ ਘਰ ਵਾਲੇ ਨੇ, ਪਤੀ ਨੇ, ਉਹਨਾਂ ਦਾ ਬੈਗ ਗਲ ਦੇ ਵਿੱਚ ਪਾ ਕੇ ਖੜੇ ਹੁੰਦੇ ਨੇ ਮਾਰਕੀਟਾਂ ਦੇ ਵਿੱਚ, ਉਹਨਾਂ ਦਾ ਸਮਾਨ ਸਾਂਭੀ, ਬੱਚੇ ਸਾਂਭੀ ਵਿਚਾਰੇ।
ਹਾਂ,
ਮਤਲਬ ਇੱਕ ਦਿਨ ਦੇ ਲਈ ਮੈਨੂੰ ਲੱਗਦਾ ਹੈ ਕਿ ਮਾਰਕੀਟਾਂ ਦੇ ਵਿੱਚ ਪਤੀ ਜਿਹੜੇ ਉਹ ਪਤਨੀਆਂ ਦੇ ਰੂਪ ਦੇ ਵਿੱਚ ਵਿਚਰੇ, ਪਤਨੀਆਂ ਬਣ ਕੇ ਵਿਚਰੇ।
ਅਸਿਸਟ ਅਸਿਸਟੈਂਟ ਅਸਿਸਟੈਂਟ ਹੁੰਦੇ ਨੇ ਉਹ, ਅਸਿਸਟੈਂਟ ਹੁੰਦੇ ਨੇ, ਉਹ ਸਾਰਾ ਸਮਾਨ ਉਹ ਚੱਕਦੇ ਨੇ।
ਚਲੋ ਸਾਰਿਆਂ ਨੂੰ ਵਧਾਈ ਹੈ ਇਸ ਗੱਲ ਦੀ।
ਤੇ ਨਾਲੇ ਨਾਲੇ ਦੇਖੋ ਨਾਲੇ ਦੇਖੋ ਕੱਲ੍ਹ ਇੱਕ ਇੱਕ ਕਮਾਲ ਦੀ ਗੱਲ ਇਹ ਵੀ ਹੋਈ ਕਿ ਇੱਕ ਜੋੜਾ ਬੈਠਾ ਸੀ ਤੇ ਅਸੀਂ ਸ਼ੂਟ ਲਾਇਆ ਹੋਇਆ ਸੀਗਾ, ਤੇ ਅੱਗੋਂ ਉਹ ਜੋੜਾ ਕਹਿੰਦਾ ਕਹਿੰਦਾ ਦੇਖੋ ਜੀ ਤੁਸੀਂ ਸ਼ੂਟ ਕਰੀ ਜਾਣਾ, ਪੈਸੇ ਤਾਂ ਮੈਂ ਦੇਣੇ। <laughs> ਚਲੋ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ ਕਰਵਾ ਚੌਥ ਦੀਆਂ, ਖਾਸ ਤੌਰ ਤੇ ਜਿਹੜੀਆਂ ਸੁਹਾਗਣਾਂ ਜਿਨ੍ਹਾਂ ਜਿਨ੍ਹਾਂ ਨੇ ਅੱਜ ਮੈਨੂੰ ਲੱਗਦਾ ਖਾਸੀਆਂ ਨਹੀਂ ਰੱਖਿਆ ਹੋਣਾ ਵਰਤ, ਹੈ ਨਾ ਜੀ?
ਬਹੁਤ ਤਕਰੀਬਨ ਤਕਰੀਬਨ ਤਕਰੀਬਨ
ਹਾਂ, ਮਤਲਬ ਜਿਹੜੇ ਜਿਹੜੇ ਮੰਨਦੇ ਨੇ, ਜਿਹੜੇ ਮੰਨਦੇ ਨੇ, ਜਿਹੜੇ ਪੂਜਦੇ ਨੇ, ਉਹ ਉਹ ਕਰਦੇ ਨੇ। ਤੇ ਬਹੁਤ ਬਹੁਤ ਧੰਨਵਾਦ। ਇੱਕ ਗੱਲ ਫੇਰ ਰਿਪੀਟ ਕਰਦਾ ਜੀ, ਸਾਡੀਆਂ ਜਿਹੜਾ ਇਹ ਜਿਹੜਾ ਪ੍ਰੋਗਰਾਮ ਹੈ ਸਾਡਾ ਪੁਣਛਾਣ ਖਬਰਾਂ, ਤੁਹਾਨੂੰ ਕਿੱਦਾਂ ਦਾ ਲੱਗਦਾ ਸਾਨੂੰ ਕਮੈਂਟ ਵਿੱਚ ਦੱਸਿਆ ਕਰੋ। ਸਾਡੇ ਤੋਂ ਤੁਸੀਂ ਕੀ ਹੋਰ ਐਕਸਪੈਕਟ ਕਰਦੇ ਹੋ ਉਹ ਦੱਸਿਆ ਕਰੋ।
ਕੁਲਦੀਪ ਜੀ, ਬਹੁਤ ਸਾਰੇ ਮੈਸੇਜ ਵੀ ਲੋਕਾਂ ਦੇ ਟੈਲੀਫੋਨ ਰਾਹੀਂ ਵੀ ਇਸ ਗੱਲ ਦੀ ਜਿਹੜੀ ਪ੍ਰਤੀਕਰਮ ਆਪਣੇ ਜ਼ਾਹਰ ਕਰਦੇ ਆ।
ਆਉਂਦੇ ਨੇ, ਆਉਂਦੇ ਨੇ, ਆਉਂਦੇ ਨੇ, ਹਾਂਜੀ ਹਾਂ, ਸਾਨੂੰ ਕਮੈਂਟ ਸੈਕਸ਼ਨ ਵਿੱਚ ਵੀ ਦੱਸਿਆ ਕਰੋ।
ਮੈਂ ਦਰਸ਼ਕਾਂ ਦੇ ਨਾਲ ਇੱਕ ਗੱਲ ਹੋਰ ਸਾਂਝੀ ਹਾਂ ਇੱਕ ਹੋਰ ਦਰਸ਼ਕਾਂ ਨਾਲ ਗੱਲ ਸਾਂਝੀ ਕਰਦੇ ਹਾਂ। ਤੁਹਾਡੇ ਜਿਹੜੇ ਵਿਚਾਰ ਹੁੰਦੇ, ਚਾਹੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸੋ, ਸਲਾਹ ਹੈ, ਤੁਸੀਂ ਗਾਈਡ ਨਹੀਂ ਕੋਈ, ਤੁਸੀਂ ਸਾਨੂੰ ਮਸ਼ਵਰਾ ਦੇਣਾ, ਕੋਈ ਗੱਲ ਕਰਨੀ ਹੈ ਤੇ ਬਿਹਤਰ ਬਣਾਉਣ ਲਈ, ਇਸ ਪ੍ਰੋਗਰਾਮ ਨੂੰ ਬਿਹਤਰ ਬਣਾਉਣ ਲਈ, ਜਾਂ ਤੁਹਾਡਾ ਟੇਸਟ ਕੀ ਹੈ, ਤੁਹਾਨੂੰ ਕੀ ਚਾਹੀਦਾ, ਤੋ ਉਹਦੇ ਲਈ ਸਾਨੂੰ ਜਿਹੜੇ ਫੋਨ ਕਾਲਸ ਤਾਂ ਆਉਂਦੀਆਂ ਆਉਂਦੀਆਂ, ਤੇ ਤੁਸੀਂ ਮੈਸੇਜ ਕਰਿਆ ਕਰੋ, ਟੈਲੀਫੋਨ ਵੀ ਕਰਿਆ ਕਰੋ।
ਬਿਲਕੁਲ
ਬਕਾਇਦਾ ਜਿਹੜੇ ਨੇ ਅੱਛੇ ਸੁਝਾਅ ਹੋਣਗੇ, ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਨਾਮ ਲੈ ਕੇ, ਐਡਰੈਸ ਲੈ ਕੇ ਤੁਹਾਨੂੰ ਅਨਾਉਂਸ ਵੀ ਕਰੇ ਕਰਾਂ, ਤੁਹਾਡੇ ਰੂਬਰੂ ਕਰੇ ਕਰਾਂਗੇ।
ਬਿਲਕੁਲ ਐਡਰੈਸ ਕਰਾਂਗੇ। ਤੇ ਲਾਈਕ ਵੀ ਕਰੋ ਜੀ, ਤੇ ਸਬਸਕ੍ਰਾਈਬ ਵੀ ਕਰੋ, ਤੇ ਫੋਲੋ ਵੀ ਕਰੋ।
ਜ਼ਰੂਰ ਕਰੇ, ਜ਼ਰੂਰ ਕਰੋ, ਤਾਂ ਹੀ ਬਿਹਤਰ ਹੋ ਸਕਦਾ।
ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ, ਹਮੇਸ਼ਾ ਤੰਦਰੁਸਤੀ ਤੇ ਤਰੱਕੀਆਂ ਦੇਵੇ ਮੇਰਾ ਮਾਲਕ।
ਧੰਨਵਾਦ।